ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਸਰਬਵੀਰ ਕੋਲ। ਅੱਜ ਤੁਹਾਨੂੰ ਤੀਹ ਪਲੱਸ ਵਾਲੀਆਂ ਵੈੜਾਂ, ਪੱਚੀ ਪੱਚੀ ਪਲੱਸ ਵਾਲੀਆਂ ਵੈੜਾਂ ਟੌਪ ਦੀਆਂ, ਜਿਹੜੇ ਚੰਗੇ ਰਿਕਾਰਡ ਦੀਆਂ, ਨਾਲ ਇੱਕ ਝੋਟੀ ਤੁਹਾਨੂੰ ਵਿਖਾਉਣੀ ਐਂਡ ਤੇ। ਬਾਕੀ ਸਰਬਵੀਰ ਕੋਲੇ ਨੇ ਸਾਰੀ ਜਾਣਕਾਰੀ। ਵੇਖੋ ਵੀਰ ਜੀ, ਵੱਡੀਆਂ ਵਛੀਆਂ ਆ ਫੁੱਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕਰਨ ਵੀਰ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਜੀ? ਠੀਕ ਠਾਕ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਬਸ ਵਧੀਆ, ਮੇਰਾ ਬਾਬੇ ਨਾਨਕ ਦੀਆਂ ਚੜ੍ਹਦੀ ਕਲਾ।
ਚਲੋ ਮੇਰਾ ਹੀ ਚਾਹੀਦੀਆਂ। ਹੋਰ ਸੁਣਾਓ ਕਿੱਦਾਂ ਕੰਮ ਕਾਰ?
ਤੇ ਵਧੀਆ ਵਧੀਆ, ਕੰਮ ਕਾਰ ਬਸ ਚੱਲੀ ਜਾਂਦਾ ਹੈ ਕਿ ਨਹੀਂ?
ਸਹੀ ਗੱਲ ਆ ਵੀਰੇ, ਬਿਲਕੁਲ ਬਿਲਕੁਲ।
ਕੰਮ ਮਾਲ ਸ਼ੁਰੂ ਤੋਂ ਚੰਗਾ ਲਈਦਾ, ਕੋਈ ਵਿੱਚ ਵਾਰ ਵੇਚ ਜਾਈਦਾ, ਵਿਕੀ ਬੁਕੀ ਜਾਂਦਾ ਹਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤੇ ਐਡਰੈਸ ਵੀਰ ਜੀ ਆਪਣਾ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਪਿੰਡ ਮਿਸ਼ਰਪੁਰਾ।
ਹਾਂਜੀ ਠੀਕ ਹੈ ਵੀਰੇ।
ਤੇ ਬਟਾਲਿਓਂ ਨਿਕਲਦੇ ਸੱਜੇ ਹੱਥ ਵੀਰ ਜੀ ਤਿੰਨ ਕਿਲੋਮੀਟਰ ਤੇ ਆਪਣਾ ਪਿੰਡ ਜੇ।
ਠੀਕ ਹੈ ਵੀਰੇ।
ਤੇ ਮਹਿਤੇ ਵਾਲੀ ਸਾਈਡ ਤੋਂ ਆਉਂਦਾ ਰਿਲਾਇੰਸ ਪੰਪ ਤੋਂ ਅੱਗੇ ਖੱਬੇ ਹੱਥ ਆਪਣਾ ਮਿਸ਼ਰਪੁਰਾ ਪਿੰਡ ਜੀ।
ਹਾਂਜੀ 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 ਸਹੀ ਗੱਲ ਆ ਵੀਰੇ।
ਹਾਂਜੀ। ਤੇ ਬਾਕੀ ਫੋਨ ਫੋਨ ਨੰਬਰ ਫੋਨ ਨੰਬਰ ਆਪਣਾ ਸਤੱਤਰ ਇੱਕ ਛਿਹੱਤਰ ਇਕਤਾਲੀ ਪੰਜ ਜ਼ੀਰੋ ਨੌ, ਸਤੱਤਰ ਇੱਕ ਛਿਹੱਤਰ ਇਕਤਾਲੀ ਪੰਜ ਜ਼ੀਰੋ ਨੌ।
ਅੱਜ ਫਿਰ ਟੌਪ ਦੇ ਨਗ। ਠੀਕ ਹੈ ਵੀਰੇ। ਠੀਕ ਹੈ ਵੀਰੇ, ਠੀਕ।
ਤੇ ਮਾਲ ਵੀ ਜੀ ਸਾਰਾ ਟੌਪ ਦਾ ਸ਼ੁਰੂ ਤੋਂ ਲਈਦਾ ਵਾ।
ਸਹੀ ਗੱਲ ਆ ਵੀਰੇ।
ਅੱਜ ਆਪਣੇ ਕੋਲ ਸਾਰਾ ਮਾਲ ਮਿਕਸ ਜਿਹਾ ਹੀ ਆ, ਜਰਸੀਆਂ ਵੀ ਹੈਗੀਆਂ ਵਾ ਤੇ ਐਚ ਐਫ ਵੀ ਹੈਗੀਆਂ ਤੇ ਆਪਣਾ ਸਾਹੀਵਾਲ ਵੱਛੀ ਬਹੁਤ ਚੰਗੀ, ਇੱਕ ਪਿਓਰ ਸਾਹੀਵਾਲ ਜਿਹੜੀ ਆ ਵੀ ਬਹੁਤ ਚੰਗੀ ਵੱਛੀ ਜਰਸੀ।
ਹਾਂਜੀ ਹਾਂਜੀ। ਐਚ ਐਫ ਵੱਡੀਆਂ। ਵੇਖੋ ਵੀਰੇ, ਸਹੀ ਗੱਲ ਆ ਵੀਰੇ। ਆਹ ਤੇ ਵੀਰ ਜੀ ਨਮੂਨਾ ਹੀ ਲਿਆਂਦਾ ਅੱਜ ਤੁਸੀਂ।
ਹਾਂ, ਦੋ ਦੰਦ ਆ ਵੱਛੀ, ਦੰਦ ਵਿਖਾ ਲਾਂਗੇ ਭਰਾਵੋ।
ਅੱਛਾ ਜੀ, ਕਿ ਕਿੱਥੋਂ ਕਰੀਏ, ਇੱਥੋਂ ਕਰੀਏ ਸਟਾਰਟਿੰਗ?
ਆ ਵੀ ਪਹਿਲਾ ਸੂਆ ਵੱਛੀ, ਇੱਥੋਂ ਕਰਦੇ।
ਵੇਖੋ ਵੀਰ ਜੀ ਵੈੜ।
ਪਹਿਲਾ ਸੂਆ ਵਹਿੜਿਆ ਵੀਰ ਜੀ, ਤੇ ਇਹਨੂੰ ਸੂਈ ਆ ਪਰਸੋਂ ਕਿ ਚੌਥ ਦੀ ਸੂਈ ਜੇ ਵੱਛੀ ਹੈ, ਤੇ ਠੰਡੀ ਇੰਨੀ ਆ, ਆ ਵੇਖੋ ਠੰਡੀ ਸੀਲ ਇੰਨੀ ਆ ਤੇ ਆ ਚਵਾਈ ਚੂਈ ਕਿਤੇ ਵੱਛੀ ਨੀ ਲੱਗੀ, ਆ ਕਿਤੇ ਲੱਤ ਨਹੀਂ ਪੁੱਟਣੀ ਨੇ, ਪਹਿਲਾਂ ਵੱਛੀਆਂ ਸਿਰ ਤੇ ਲੱਤਾਂ ਮਾਰਦੀਆਂ ਕਰ ਕਰ, ਹੈ ਕਿ ਨਹੀਂ?
ਹਾਂਜੀ। ਵੇਖੋ ਵੀਰ ਜੀ ਆਰਡਰ। ਹਾਂਜੀ ਸਹੀ ਗੱਲ ਆ ਵੀਰੇ। ਸਹੀ ਗੱਲ ਜੀ, ਬਿਲਕੁਲ ਵੀਰੇ।
ਆ
ਬਾਕੀ ਸਾਂਭੀ ਸੁੰਭੀ ਬੜੀ ਕਹਿੰਦੇ ਰੀਝ ਨਾਲ।
ਸਾਂਭੀ ਇਹ ਸ਼ੌਕ ਨਾਲ ਰੱਖਣ ਵਾਲੀ ਵੱਛੀ ਹੈ, ਬਾਕੀ ਮੀਡੀਅਮ ਸਾਈਜ਼ ਵੱਛੀ ਆ। ਫੜ ਤੋ ਲੈ ਬਾਹਰ ਲੈ ਲਾਗੋਂ ਫੜੀ।
ਸਹੀ ਗੱਲ ਆ ਵੀਰੇ। ਉਹਦੇ ਵੀਰੇ ਲਾਓ। ਵੇਖੋ ਵੀਰ ਜੀ ਸ਼ਾਹੀ ਆ।
ਬਾਕੀ ਠੰਡੀ ਸੀਲ ਤੇ ਨਹੀਂ ਵੀ ਜਿੱਥੇ ਮਰਜ਼ੀ ਬਹਿ ਕੇ ਇਹਨੂੰ ਚੋਲਾ
ਸਹੀ ਗੱਲ ਆ ਵੀਰੇ। ਵੇਖੋ ਬਰੀਡ ਬਰੂਡ ਫੁੱਲ ਆ ਕਰਮ ਵਾਲੀ ਤੇ, ਪਿਓਰ ਪਿਓਰ।
ਲੈ ਜਾ। ਪਿਓਰ ਸਾਹੀਵਾਲ ਭਾਜੀ, ਪਿਓਰ ਸਾਹੀਵਾਲ ਜਿਹਨੂੰ ਕਹਿੰਦਾ ਉਹ ਬੰਨ ਵੀ ਪੂਰੀ ਹੈਗੀ ਆ, ਝਾਲਰ ਅਗਲੇ ਬੰਨੇ ਵੇਖੋ ਕਿੰਨੀ ਆ, ਹੈ ਕਿ ਨਹੀਂ?
ਹਾਂਜੀ ਬਾਕੀ ਥੱਲਿਓਂ ਬੜੀ ਆ ਕਰਮ ਵਾਲੀ।
ਪਿਓਰ ਸਾਹੀਵਾਲ।
ਸਹੀ ਗੱਲ ਵੀਰੇ।
ਦੁੱਧ ਬਾਰਾਂ ਕਿਲੋ ਵੱਛੀ ਪਾ ਦੂਗੀ ਖੁੱਲਾ ਡੁੱਲਾ, ਠੀਕ ਹੈ ਨਾ?
ਹਾਂਜੀ ਵੀਰੇ ਸਹੀ ਗੱਲ ਆ ਜੀ।
ਅੱਠ ਨੌ ਕਿਲੋ ਬੌਲਾ ਹੀ ਉਹ ਲਿਆ ਵਾਪਸ ਲਿਆ।
ਆ ਜਾ ਵੀਰ ਜੀ, ਲਾਓ ਆ ਲਾਓ। ਵੇਖੋ ਵੀਰ ਜੀ ਵੈੜ ਫੁੱਲ ਸਾਂਭੀ ਸੁੰਭੀ ਆ, ਫੁੱਲ ਬਰੀਡ ਚ ਆ।
ਹਾਂ ਖਲਾਰ ਐ ਬਿਲਕੁਲ ਖਲਾਰ ਖਲਾਰ।
ਥਣ ਥੁਣ ਬੜਾ ਵਧੀਆ ਲੱਗਾ ਕਰਮ ਵਾਲੀ ਨੇ। ਪਹਿਲਾਂ ਥੋੜਾ ਬੱਚੇ ਦਾ ਕਰਦੀ, ਕੋਈ ਨੀ ਬੱਚੇ ਦਾ ਕਰਦੀ।
ਬਾਕੀ ਠੰਡੀ ਸੀਲ ਤੇ ਇੰਨੀ ਹੈ ਨਾ ਵੀ ਬਹੁਤ ਜ਼ਿਆਦੀ ਹੈ, ਗੱਲ ਭਾਰਾ ਐਵੇਂ ਕਹਿ ਦਈਏ।
ਹਾਂਜੀ ਸਹੀ ਗੱਲ ਆ ਵੀਰ ਜੀ।
ਧਾਰਾਂ ਮਰਵਾ ਕੇ ਵੀਰਾਂ ਨੂੰ ਵਿਖਾਲਦੇ ਮੱਛੀ ਦੀਆਂ। ਆ ਵੇਖੋ ਇੱਧਰ ਜਾ ਚਵਾਈ ਵੇ ਲੱਗਦਾ ਪੂਰੀ ਪੋਲੀ
ਆ ਮੋਟਰ ਹੀ ਲੱਗੀ ਆ।
ਹੈ ਕਿ ਨਹੀਂ?
ਚਵਾ ਚੂ ਬੜਾ ਟੌਪ ਦਾ ਲੱਗਾ ਨਾ ਵੀਰੇ।
ਹਾਂ,
ਸਹੀ ਗੱਲ ਆ ਵੀਰੇ। ਫੁੱਲ ਬਰੀਡ ਚ।
ਠੰਡੀ ਆ, ਦੋਵੇਂ ਬੰਨੇ ਬੈਗ ਭਾਵੇਂ ਚੋਲਾ, ਕੋਈ ਗੱਲ ਹੀ ਨਹੀਂ, ਹੈ ਕਿ ਨਹੀਂ?
ਹਾਂਜੀ, ਫੁੱਲ ਬਰੀਡ ਚ।
ਬਹੁਤ ਸਾਈ ਵਾਲਾ ਇਦਾਂ ਦੀਆਂ ਮਿਲਦੀਆਂ ਹੀ ਨਹੀਂ ਹਨਾ।
ਨਹੀਂ ਮਿਲਦੀਆਂ ਵੀਰੇ, ਲੱਭਿਆ ਵੀ ਨਹੀਂ ਮਿਲਦੀਆਂ।
ਕਹਿ ਦਿੰਦੇ ਲੋਕ ਠੰਡੀ ਤੇ ਫਲਾਣ ਢਮਕਾਣ, ਰੱਸੀ ਭਾਵੇਂ ਲਾ ਲਓ ਭਾਵੇਂ ਨਾ ਲਾ ਲਓ, ਆਪਾਂ ਤਾਂ ਲਾਈ ਨਹੀਂ ਹਨਾ।
ਸਹੀ ਗੱਲ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਪਰਸੋਂ ਦੀ ਵਹਿਰ ਸੋਈ ਆ, ਆਹ ਵੱਛਾ ਜੇ ਮਗਰੇ ਦੇ ਹਨਾ, ਵੱਛਾ ਛੱਡਣ ਦੀ ਵੀ ਨਹੀਂ ਲੋੜ, ਤੁਹਾਡੇ ਸਾਹਮਣੇ ਧਾਰਾਂ ਮਾਰੀਆਂ ਹਨਾ।
ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ।
ਬੌਲਾ ਕੋਈ ਅੱਠ ਕਿਲੋ ਮਿਲ ਲੇ, ਕੋਈ ਨੌ ਮਿਲ ਲੇ, ਇੰਨਾ ਕੁ ਹੋਏਗਾ, ਠੀਕ ਆ।
ਠੀਕ ਹੈ ਜੀ।
ਪਛੀ ਦੁੱਧ ਤੇ ਜੇ ਚੜਨੀ ਆ ਬਾਰਾਂ ਤੇਰਾਂ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ, ਜਿਹੜੀ ਗੱਲ ਫੁੱਲ ਫੁੱਲ ਭਾਜੀ, ਪਹਿਲਾ ਸੂਆ ਜੀ।
ਹਾਂਜੀ ਵੀਰ ਜੀ, ਬਰੀਡ ਬਰੂਡ ਫੁੱਲ ਆ ਕਰਮ ਵਾਲੀ, ਫੁੱਲ ਬਰੀਡ ਆ, ਪਹਿਲਾ ਸੂਆ। ਆਰਡਰ ਉਡਰ ਬੜਾ ਵਧੀਆ ਲੱਗਾ, ਕੁਆਲਿਟੀ ਵਾਲਾ, ਸਾਂਭੀ ਸੁੰਭੀ ਗਏ ਭਰਾ ਨੇ ਚੰਗੀ।
ਹੂੰ ਬਾਕੀ ਰੇਟ ਕਰਾਂਗੇ ਭਰਾਵਾਂ ਨਾਲ ਜਨਮਨ ਜੇ, ਬਸ ਜਿਹੜੀ ਸੇਲ ਹੀ ਹੋ ਜੇ।
ਹਾਂਜੀ, ਜਿਹੜੀ ਦੇਣ ਵਾਲਾ ਹੀ ਹੈ ਨਾ।
ਮੁੱਲ ਕਰਨਾ ਦਾ ਭਾਜੀ ਪਚਵੰਜਾ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਦੀ ਜੱਸ ਤੇ ਨੋ ਹੀ ਦੇਣੀ ਹੈ ਬਸ, ਹਾਂ ਨਾ ਹੀ ਹੋਣੀ।
ਹਾਂਜੀ, ਪੰਜਾਹ ਹਜ਼ਾਰ ਦੀ ਜੈਸ ਨੂੰ। ਚਲੋ ਕੋਈ ਵੀਰ ਭਰਾ ਫੋਨ ਲਾਏ, ਪਰ ਵੀਰ ਜੀ ਇਹੋ ਜਿਹੀ ਲੱਭਿਆ ਵੀ ਸਹੀ ਗੱਲ ਆ ਵੀਰ ਜੀ, ਨਹੀਂ ਮਿਲਦੀ।
ਹਾਂ, ਹੈ ਕਿ ਨਹੀਂ? ਤੇ ਇਹ ਬਾਕੀ ਇੱਕ ਗੱਲ ਹੋਰ ਜੇ, ਪਤਾ ਕਈ ਕਿਸੇ ਵੇਲੇ ਰੇਟ ਪਾ ਦਈਦਾ ਤੇ ਭਰਾ ਸੋਚਦੇ ਆ ਖਰੇ ਪਤਾ ਨਹੀਂ ਦਸ ਵੀਹ ਹਜ਼ਾਰ ਰੁਪਈਆ ਵੱਧ ਹੀ ਮੰਗ ਲਿਆ ਹਨਾ।
ਹਾਂਜੀ। ਨਹੀਂ ਨਹੀਂ, ਹਾਂ ਇਹ ਤਾਂ ਗੱਲ ਆ।
ਤੇ ਮੇਰਾ ਭਰਾ ਪੈਂਤਾਲੀ ਛਿਆਲੀ ਹਜ਼ਾਰ ਵਾਲਾ ਵੀ ਫੋਨ ਨਾ ਲਾਵੇ ਹਨਾ, ਗੁੱਸੇ ਵਾਲੀ ਨਹੀਂ ਵੀਰ ਜੀ ਗੱਲ, ਉਹ ਆਪਣਾ ਵੀ ਟਾਈਮ ਖਰਾਬ ਕਰਨ ਵਾਲੀ ਗੱਲ ਆ ਵੀ ਇੰਨੇ ਲੱਲਾ ਤੇ ਉਹਨੇ ਲੱਲਾ ਨਾ, ਤੇ ਉਹ ਫਿਰ ਅਗਲੇ ਦਾ ਵੀ ਟਾਈਮ ਖਰਾਬ ਹੁੰਦਾ ਜੀ, ਹੈ ਕਿ ਨਹੀਂ?
ਠੀਕ ਹੈ ਵੀਰੇ, ਠੀਕ ਹੈ। ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਜੀ, ਬਿਲਕੁਲ। ਬਿਲਕੁਲ ਸਹੀ ਗੱਲ ਆ ਵੀਰੇ। ਸਹੀ ਗੱਲ ਆ ਵੀਰ ਜੀ, ਸਹੀ ਗੱਲ ਆ ਜੀ।
ਇਹ ਪੰਜਾਹ ਹਜ਼ਾਰ ਦੀ ਬਸ ਦੇਣੀ ਆ, ਪੰਜ ਹਜ਼ਾਰ ਰੁਪਈਆ ਛੋਟ ਵਾ ਇਹਦੀ ਵੱਛੀ ਦੀ, ਪਚਵੰਜਾ ਹਜ਼ਾਰ ਦਾ ਮੁੱਲ ਆ ਤੇ ਪੰਜ ਹਜ਼ਾਰ ਛੋਟ, ਪੰਜਾਹ ਦੀ ਹਾਂ ਤੇ ਨਾ ਬਸ।
ਵੇਖੋ ਵੀਰ ਜੀ, ਸ਼ਾਹੀ ਵਾਲ ਪੰਜਾਹ ਹਜ਼ਾਰ ਦੀ ਵਛੀ। ਠੀਕ ਹੈ ਵੀਰੇ। ਗਾੜੀ ਆ ਗਈ, ਕਾਲੀ ਕਬੂਤਰੀ ਆ ਗਈ ਹੈ ਗਾੜੀ ਐ।
ਆਹ ਵੱਛੀ ਵੀਰ ਜੀ ਆ ਗਈ ਜਰਸੀ, ਪਿਓਰ ਜਰਸੀ ਵੱਛੀ ਆ, ਜਿਹੜੀ ਅਸਲ ਜਰਸੀ ਦਾ ਅਸਲ ਜਰਸੀ ਦਾ ਰੰਗ ਆ, ਠੀਕ ਆ, ਅਸਲ ਰੰਗ ਜਿਹੜਾ ਜਰਸੀ ਦਾ ਹਨਾ।
ਸਹੀ ਗੱਲ ਆ ਵੀਰੇ, ਕਰਮ ਵਾਲੀ ਫੁੱਲ ਵੱਡੀ ਆ, ਅਸਲ ਜਰਸੀ ਪੰਜਾਬ ਵਾਲੀ। ਵੇਖੋ ਵੀਰ ਜੀ, ਸਹੀ ਗੱਲ ਆ ਵੀਰੇ, ਅਸਲ ਜਰਸੀ ਦਾ ਰੰਗ। ਸਹੀ ਗੱਲ ਆ ਜੀ। ਆਰਡਰ ਆਰਡਰ ਬੜਾ ਵਧੀਆ ਲੱਗਾ,
ਤੇ ਕੱਦ ਵੇਖੋ ਵੱਛੀ ਦਾ ਪੂਰਾ ਫੁੱਲ, ਠੀਕ ਹੈ ਨਾ, ਵੱਡੀ ਵੁੱਡੀ ਪੂਰੀ ਆ ਤੇ ਭਲਵਾਨਾਂ ਵਾਲਾ ਤੋਰਾ ਵੱਛੀ ਦਾ।
ਫੁੱਲ ਕਰ ਦਿਆ। ਕਰਮ ਵਾਲੀ ਖਲੋਂਦੀ ਖਲਾਂਦੀ ਵੇਖੋ ਕੱਢੀ ਆ, ਨਖਰਾ ਨੁਖਰਾ ਫੁੱਲ ਆ। ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਇਹ ਆਹ ਵੇਖੀ, ਇੱਕ ਚੀਜ਼ ਹੋਰ ਵੇ, ਕਹਿਣ ਦੀਆਂ ਗੱਲਾਂ ਨਹੀਂ, ਬੰਦੇ ਦੇ ਸਿਰ ਬਰਾਬਰ ਆ ਤੇ ਪਿਓਰ ਦੋਂਦੀ ਆ, ਠੀਕ ਆ।
ਹਾਂਜੀ, ਸਹੀ ਗੱਲ ਆ ਦੋਂਦੀ। ਸਹੀ ਗੱਲ ਆ ਵੀਰੇ, ਛੱਡ ਦੋ ਛੱਡ। ਸਹੀ ਗੱਲ ਆ ਵੀਰ ਜੀ, ਬਿਲਕੁਲ ਸਹੀ ਗੱਲ।
ਆ ਤੋਰ ਬਾਹਰ ਲੈ ਯਾਰ, ਅਸਲ ਦੁੱਧ ਵਾਲੀ ਹੈ ਕਿ ਬਰੀਕ ਵੱਛੀ ਕਿਤੇ।
ਸਾਂਭੀ ਸੁੰਭੀ ਬੜੀ ਰੀਝ ਨਾ ਕਿੰਨੇ ਨਾ ਵੀਰ ਜੀ। ਅਸਲ ਦੁੱਧ ਵਾਲੀ ਬਰੀਡ ਆ, ਅਸਲ ਜਰਸੀ ਦਾ ਇਹ ਕਲਰ ਹੁੰਦਾ ਨਾ ਵੀਰੇ।
ਹੁਣ ਅਸਲ ਅਸਲ ਬ੍ਰਾਂਡ ਇਹ ਹੈਗੇ, ਅਸਲ ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦਾ ਉਹ ਆ।
ਹਾਂਜੀ ਹਾਂਜੀ, ਸਹੀ ਗੱਲ ਆ।
ਹੁਣ ਵੱਛੀ ਦੇ ਕੋਲ ਦੁੱਧ ਕਹਿ ਦਿੰਦੇ ਲੋਕ ਹਨਾ, ਜੇ ਅਸੀਂ ਵੀ ਕਹੀਏ ਤੇ ਨਹੀਂ ਲੋਕ ਯਕੀਨ ਮੰਨਦੇ, ਜਿਹੜੀ ਚੀਜ਼ ਥੱਲੇ ਉਹ ਦੱਸਣੀ ਹੈ, ਭਾਵੇਂ ਕੋਈ ਤਿੰਨ ਡੰਗ ਚੋਲੇ ਲਿਆ ਮੋੜ ਕੇ
ਹਾਂਜੀ, ਨਹੀਂ ਮੰਨਦੇ, ਸਹੀ ਗੱਲ ਆ ਵੀਰੇ। ਵੀਰ ਜੀ ਵਸ਼ੀ ਆਪ ਹੀ ਡਈ, ਜਿਹੜਾ ਜਿਹੜਾ ਕੋਈ ਪਾਰਖੂ ਵੀਰ ਆ ਨਾ, ਉਹਨੇ ਦੱਸ ਦੇਣਾ ਕੀ ਕਰਤੂਤ ਆ ਹਨਾ ਵੀਰ ਜੀ, ਜਿਹਨੇ ਪਸ਼ੂ ਰੱਖੇ ਆ।
ਹਨਾ। ਹੁਣ ਵੱਛੀ ਕੋ ਵੀਹ ਤੋਂ ਪਲੱਸ ਦੁੱਧ ਆ, ਵੀਹ ਕਿਲੋ ਦੁੱਧ ਆਪਣੇ ਘਰੋਂ ਲੀਟਰ ਨਾਲ ਮਿਣ ਕੇ ਦਊ, ਚਾਹੇ ਕੋਈ ਭਰਾਊ ਕਾਂਡਾ ਲੈ ਆਵੇ ਤੇ ਚਾਹੇ ਚਾਹੇ ਆਪਣਾ ਮਤਲਬ ਭਾਵੇਂ ਕੋਈ ਲੀਟਰ ਮਾਰ ਲੇ ਹਨਾ।
ਠੀਕ ਆ ਵੀਰ ਜੀ। ਹਾਂਜੀ, ਸਹੀ ਗੱਲ ਆ ਜੀ, ਸਹੀ ਗੱਲ ਆ ਵੀਰੇ।
ਦੋ ਡੰਗ ਵੱਛੀ ਚੋ ਕੇ ਘਰੋਂ ਦਾਂਗੇ।
ਦੇਖੋ ਥਣ ਤੋਂ ਪੂਰੀ ਤਸੱਲੀ ਕਰੋ ਇੱਥੇ ਆਣ ਕੇ ਆਪਣੀ।
ਠੀਕ ਆ, ਰਾਸ਼ਨ ਖਾਦਾ ਆ ਵੱਛੀ ਨੇ, ਵੰਡ ਪਾਈਦਾ, ਘਿਓ ਪਾਈਦਾ, ਜੋ ਆਪਣੇ ਕੋਲ ਪੈਂਦਾ ਪਾਈਦਾ ਇਹਨਾਂ ਨੂੰ।
ਬਿਲਕੁਲ ਵੀਰੇ, ਜਿੰਨੇ ਜੋਗੇ ਹਨਾ ਸੇਵਾ ਫੁੱਲ।
ਹੈ ਕਿ ਨਹੀਂ? ਐਵੇਂ ਕਹੀਏ ਪਾਉਂਦੇ ਕੱਖ ਨਹੀਂ ਤੇ ਗੱਲਾਂ ਬਾਤਾਂ ਨਾਲ ਨਹੀਂ ਕੱਖ ਹੁੰਦੇ।
ਬਾਕੀ ਵੀਰ ਜੀ, ਵੀਰ ਵੀਰ ਹੁਣਾਂ ਦਾ ਸ਼ੁਰੂ ਤੋਂ ਕੰਮ ਰਿਹਾ ਬਰੀਡ ਤੇ, ਤੇ ਦੂਜਾ ਸ਼ੌਂਕੀ ਬੰਦੇ ਆ।
ਹਾਂ, ਹੈ ਕਿ ਨਹੀਂ?
ਹਾਂਜੀ
ਤੇ ਇਹਦੇ ਥੱਲੇ ਵੀ ਤੁਹਾਨੂੰ ਮੈਂ ਦੱਸਦਾ ਵੀ ਹੁਣ ਬਹਿ ਕੇ ਵਿਖਾਲਦੇ ਭਰਾਵਾਂ ਨੂੰ, ਧਾਰਾਂ ਮਰਵਾ ਕੇ
ਹਾਂਜੀ ਹਾਂਜੀ। ਹੈਂ, ਸੀਲ ਠੰਡੀ, ਕੋਈ ਨਿਆਣਾ ਨਹੀਂ।
ਯਾਰ। ਸਾਰੀਆਂ ਗਾਈਆਂ ਜਿਹਦੇ ਮਰਜ਼ੀ ਥੱਲੇ ਬਹਿ ਬੱਚਾ ਛੱਡਣ ਦੀ ਥੋੜੀ ਲੋੜ ਆਈ ਆ, ਹੈ ਕਿ ਨਹੀਂ?
ਸਹੀ ਗੱਲ ਆ ਜੀ। ਵੀਰ ਜੀ, ਇਹੋ ਜਿਹੇ ਨਗੀਨੇ ਦੇ ਜੇਬ 'ਚ ਪੈਸੇ ਪਾ ਕੇ ਫਰੀ ਆ ਤਾਂ ਵੀ ਨਹੀਂ ਜੇ ਲੱਭਦੇ,
ਨਹੀਂ ਲੱਭਦੀਆਂ ਭਾਜੀ, ਪੈਸਿਆਂ ਨੂੰ ਕਿੱਥੇ ਲੱਭਦੀਆਂ, ਇਹ ਤੇ ਕਿਸਮਤ ਨਾਲ ਹੀ ਕਿ ਨਹੀਂ?
ਇਹ ਤੇ ਕਰਮਾਂ ਨੂੰ ਲੱਭਦੀਆਂ ਜੇ।
ਆ
ਸਹੀ ਗੱਲ ਆ ਵੀਰ ਜੀ।
ਲੱਗੀ ਕਿ ਨਹੀਂ ਚਵਾਈ?
ਹਾਂਜੀ,
ਆ ਥਣ ਵੇਰ ਵੇ, ਪਹਿਲਣ ਵਛੀ ਦੋਂਦੀ ਨੂੰ ਕਿਦਾਂ ਦਾ ਲੱਗਾ ਥਣ, ਗੇਠ ਗੇਠ ਦਾ ਥਣ, ਹੈ ਕਿ ਨਹੀਂ?
ਸਹੀ ਗੱਲ ਆ ਵੀਰੇ, ਸਹੀ ਗੱਲ।
ਵੇਖੀ ਇੱਧਰ ਦੇ ਨਾ ਕੈਮਰੇ ਆ ਵੇ।
ਹਾਂਜੀ,
ਖਲੋ ਪੁੱਤ, ਖਲੋ ਜਾ, ਖਲੋ।
ਠੀਕ ਹੈ ਵੀਰੇ, ਕੋਈ ਗੱਲ ਨਹੀਂ, ਥੋੜਾ ਜਿਹਾ ਕਰਦੀ ਆ।
ਹਾਂ,
ਚਵਾ ਬੜਾ ਵਧੀਆ ਲੱਗਾ ਨਾ ਵੀਰੇ,
ਚਵਾ ਸਾਰੀ ਚੰਗੀ
ਸਾਰੀ ਸਾਫ
ਆ ਵੇ,
ਬਿਲਕੁਲ ਵੀਰੇ,
ਹੈ ਕਿ ਨਹੀਂ? ਜਿਆਦੀ ਚੰਗੀ ਆ।
ਜ਼ਿਆਦੀ ਚੰਗੀ ਅਸਲ ਚੀਜ਼ ਆ ਅਸਲ।
ਆ ਅੱਠ ਕਿਲੋ ਵਾਲੀ ਬਾਲਟੀ ਚ ਵੀ ਨਹੀਂ ਚੋਣ ਵਾਲੀ, ਵੀਹ ਲੀਟਰ ਵਾਲੀ ਬਾਲਟੀ ਚ ਚੋਣ ਵਾਲੀ ਵੱਛੀ।
ਹਾਂ,
ਅਜੇ ਮੈਲਾ ਨਹੀਂ ਮਾਰਿਆ, ਮੈਲੇ ਤੋਂ ਉਤਰ ਗਈ ਵੱਛੀ, ਪੰਜੀ ਕਿਲੋ ਦੁੱਧ ਚਵਾ ਦੂਗੀ,
ਫੇਰ ਕੋਈ ਵੀਰ ਫਾਰਮ ਵਾਲਾ ਲੈ ਜਾਣਾ, ਜਿਹਨੇ ਕੋਈ ਸ਼ੁਰੂ ਕਰਨਾ ਕੰਮ, ਯਾਦ ਹੀ ਕਰੂਗਾ ਵੀਰ ਨੂੰ।
ਹੈ ਕਿ ਨਹੀਂ? ਬਾਕੀ ਵੱਛੀ ਦਾ ਮੁੱਲ ਵੀਰ ਜੀ ਕਰਾਂਗੇ ਪਚਾਸੀ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਰੁਪਈਏ ਦੀ ਹਾਂ ਤੇ ਨਾ ਹੀ ਹੋਣੀ, ਲੀਕ ਵੱਜਣੀ ਹੋਣੀ।
ਹਾਂਜੀ। ਅੱਛਾ ਜੀ, ਪਝੱਤਰ ਹਜ਼ਾਰ ਦੀ ਯੈਸ ਔਰ ਨੋ, ਬਾਕੀ ਖੁਸ਼ੀ ਨਾਲ ਜਿਹੜੀ ਛੋਟ ਕਰਨੀ ਹੈ ਹਨਾ।
ਹਾਂ, ਉਹ ਉਹ ਕਰਾਂਗੇ, ਉਹ ਮਾਨਦਾਨ ਕਰਾਂਗੇ ਭਰਾਵਾਂ ਨੂੰ, ਹੈ ਕਿ ਨਹੀਂ?
ਹਾਂਜੀ, ਵੇਖੋ ਵੀਰ ਜੀ, ਵਸ਼ੀ ਫੁੱਲ ਵੱਡਾ ਕੱਦ ਆ, ਫੁੱਲ ਅਸਲ ਬਰੀਡ ਆ, ਅਸਲ ਕਲਰ ਕੁਲਰ ਬੜਾ ਯੂਨੀਕ ਜਿਹਾ।
ਛੇਵਾਂ ਦਿਨ ਇਹਨੂੰ ਸੂਈ ਨੂੰ ਜੇ, ਜੇਰ ਚੱਪਾ ਇਹਨੇ ਪੂਰਾ ਵਧੀਆ ਪਾਇਆ ਜੇ, ਵੀਡੀਓ ਸਾਡੇ ਕੋਲ ਪਈ।
ਹਾਂਜੀ ਵੀਰ ਜੀ,
ਗੱਬਣਾ ਗਾਵਾਂ ਜਿਆਦੀਆਂ ਲੈਂਦੇ ਅਸੀਂ, ਘਰੇ ਸਵਾਉਂਦੇ ਮਾਲ, ਹੈ ਕਿ ਨਹੀਂ?
ਠੀਕ। ਹਾਂਜੀ ਹਾਂਜੀ, ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਆ ਵੀ ਗਾਂ ਆਪਣੇ ਘਰੇ ਸੂਈ ਆ, ਠੀਕ ਆ।
ਗਾੜੀ ਆ ਗਿਆ ਨਗੀਨਾ, ਵੇਖੋ।
ਇਹ ਵੀ ਗਾਂ ਪਰਸੋਂ ਰਾਤ ਦੀ ਸੂਈ ਜੇ
ਅੱਛਾ ਜੀ, ਪਰ ਇਹ ਵੀ ਅਸਲ ਆ ਗਾੜੀ, ਅਸਲ ਚੀਜ਼ਾਂ।
ਯਾਰ। ਦੁੱਧ ਪੰਜੀ ਤੋਂ ਛੱਬੀ ਲੀਟਰ ਗਾਂ ਨੇ ਪਾਇਆ ਪਹਿਲਾਂ ਵੀ, ਐਤਕਾਂ ਵੇਖੋ ਕਰਮ ਵਾਲੀ ਕੀ ਭਾਗ ਕਰਦੀ ਹਨਾ।
ਹਾਂਜੀ, ਸਹੀ ਗੱਲ ਆ ਵੀਰ ਜੀ, ਸਹੀ ਗੱਲ ਆ। ਥਣ ਥੁਣ ਬੜਾ ਵਧੀਆ ਲੱਗਾ ਇਹਨਾਂ ਵੀ ਕਰਮ ਵਾਲੀ ਨੂੰ।
ਥਾਣ ਤੇ ਲੱਗਾ ਕਿਤੇ ਕਾਹਨੂੰ ਗੱਲਾਂ ਆ ਵੇ, ਥਾਣ ਤੇ ਕੁੜੀ ਆ ਵੀ ਨੂੰ ਵੇ ਆ ਮੋਟਰਾਂ ਲੱਗੀਆਂ ਯਾਰ ਆ ਵੇ, ਹੈ ਕਿ ਨਹੀਂ?
ਸਹੀ ਗੱਲ ਹੈ, ਗਲਾਸ ਹੀ ਮੂੰਹ ਤੇ ਮਾਰੇ ਰੋਹ ਵਾਲੇ। ਸਹੀ ਗੱਲ ਹੈ ਵੀਰੇ।
ਆ ਮੋਟਰ
ਕਰਮ ਵਾਲੀ ਨੇ ਥੱਲੇ ਆਲੂਆਂ ਦਾ ਬੋਰਾ ਹੀ ਬੰਨਿਆ ਵਾ।
ਫੇਰ
ਦੇਖੋ ਵੀਰ ਜੀ, ਵੈੜ ਫੁੱਲ ਟੌਪ ਕੁਆਲਿਟੀ ਦੀ ਆ।
ਆ ਕੱਢ ਕੱਢ ਬਾਹਰ।
ਵੇਖੋ ਧਿਆਨ ਨਾਲ।
ਲੈ ਜਾ ਬਾਹਰ। ਅਸਲ ਅਸਲ ਦੁੱਧ ਵਾਲੀਆਂ ਵੈੜਾਂ।
ਅਸਲ ਅਸਲ ਚੀਜ਼ਾਂ।
ਲੈ ਜਾ ਬਾਹਰ। ਮੰਡੀ ਚੱਲ ਜਾਓ, ਡੇਢ ਡੇਢ ਲੱਖ ਰੁਪਈਆ ਮੁੱਲ ਕਰੀ ਜਾਂਦੇ ਲੋਕ, ਹੈ ਕਿ ਨਹੀਂ?
ਸਹੀ ਗੱਲ ਆ ਜੀ, ਬਿਲਕੁਲ ਜੀ ਬਿਲਕੁਲ। ਪਰ ਇੱਥੇ ਰੇਟ ਵੀ ਬਿਲਕੁਲ ਜਾਇਜ਼ ਤੇ ਚੀਜ਼ਾਂ ਵੀ ਅਸਲ ਬ੍ਰਾਂਡ ਮਿਲਨੇ, ਬ੍ਰਾਂਡ।
ਚੀਜ਼ਾਂ ਵੀ ਬ੍ਰਾਂਡ
ਆ ਵੀ ਲਿਆਓ ਵੀਰੇ।
ਥਾਣ ਵੇ ਲੱਗਾ ਲੱਗੇ ਕਿ ਨਹੀਂ?
ਸਹੀ ਗੱਲ
ਜਿਹੜਾ ਕਿੱਲੇ ਗੱਡੇ ਤੂੰ ਤੇ
ਸਹੀ ਗੱਲ ਜੀ ਵੀਰੇ।
ਉਹਨਾਂ ਹੀ ਲੇਵਾ ਅੱਗੇ ਵੱਛੀ ਦਾ, ਉਹਨਾਂ ਪਿੱਛੇ ਨੂੰ।
ਉਹਨਾਂ ਹੀ ਪਿੱਛੇ ਪਿੱਠ ਪੁੱਠ ਦੀ ਵੀ ਚੰਗੀ ਮਾਲਕ ਆ ਨਾ, ਜ਼ਿਆਦਾ ਬ੍ਰਾਂਡ, ਅਸਲ ਚੀਜ਼ ਹੈ ਅਸਲ।
ਜਿਆਦੀ ਬ੍ਰਾਂਡ ਆ, ਜਿਆਦੀ ਬ੍ਰਾਂਡ ਆ, ਅਸਲ ਚੀਜ਼ ਆ, ਹੈ ਕਿ ਨਹੀਂ?
ਬਿਲਕੁਲ ਜੀ ਬਿਲਕੁਲ।
ਆ ਆ ਬੱਚਾ, ਆ ਬੱਚਾ ਜੀ ਇਹਦਾ ਆਪਣੇ ਕੋਲ ਸੂਈ ਗੱਭਣ ਗਾਂ ਮਾਲ ਗੱਭਣ ਲਈ ਗੱਭਣਾ ਲੈਨੇ ਯਾਰ।
ਠੀਕ ਹੈ ਵੀਰੇ। ਹਾਂਜੀ ਹਾਂਜੀ, ਇਹ ਗੱਲ ਪੱਕੀ ਵੀਰ।
ਪਤਾ ਚੱਕਰ ਕੀ ਆ ਕਰਨ ਵੀਰ, ਲੋਕ ਠੱਗੀ ਮਾਰਨੋਂ ਨਹੀਂ ਵੀਰ ਮੁੜਦੇ। ਵਪਾਰੀ ਦੇ ਘਰੋਂ ਕਿਸੇ ਦੇ ਘਰ ਮਾਲ ਚੱਲ ਕੇ ਮਾੜਾ ਨਿਕਲਿਆ ਨਾ, ਤੇ ਵਪਾਰੀ ਉਹਦੇ ਵਾਸਤੇ ਠੱਗ ਆ, ਹਨਾ?
ਬਿਲਕੁਲ। ਠੱਗ ਗਿਆ ਤੇ ਜਦੋਂ
ਤੇ ਵਪਾਰੀ ਨੇ ਜਿਹਨੇ ਅੱਸੀ ਪਚਾਸੀ ਹਜ਼ਾਰ ਰੁਪਈਆ ਚੀਜ਼ ਤੇ ਲਾ ਕੇ ਲਿਆਉਣਾ ਜਾਂ ਸੱਠ ਪੈਂਹਠ ਲਾ ਕੇ ਲਿਆਉਣਾ ਵਾ, ਤੇ ਵਪਾਰੀ ਕੀ ਕਿਸੇ ਨੂੰ ਲਾਮਾ ਦਊਗਾ, ਹਨਾ?
ਬਿਲਕੁਲ ਬਿਲਕੁਲ। ਸਹੀ ਗੱਲ ਹੈ ਵੀਰੇ, ਬਿਲਕੁਲ ਸਹੀ ਗੱਲ ਆ।
ਉਹ ਉਹ ਕਹਿੰਦੇ ਤੇ ਤੁਹਾਡਾ ਤਾਂ ਕਾਰੋਬਾਰ ਆ, ਤੁਸੀਂ ਤੇ ਵੇਚ ਹੀ ਲੈਣੀ ਆ, ਹਨਾ?
ਬਸ ਬਸ।
ਤੇ ਵਪਾਰੀ ਨੂੰ ਜੇ ਮਾੜੀ ਪੈ ਗਈ ਤੇ ਵਪਾਰੀ ਕੀ ਕਰੂਗਾ, ਹਨਾ?
ਕੀ ਕਰੂਗਾ, ਸਹੀ ਗੱਲ ਆ ਵੀਰ ਜੀ।
ਤੇ ਸੋ ਇਹ ਆ ਵੀ ਆਪਣੀ ਪੂਰੀ ਨਰਕ ਪਰ ਕਰਕੇ ਮਾਲ ਲਿਆ ਕਰੋ। ਤੇ ਮੈਂ ਤਾਂ ਲੈਂਦਾ ਜੇ ਗੱਭਣਾ, ਆਪਣੇ ਨਾਲ ਦੋ ਤਿੰਨ ਦੀ ਠੱਗੀ ਹੋਈ ਹੈ, ਲੋਕਾਂ ਨੇ ਬੱਚੇ ਲਾ ਕੇ ਦਿੱਤੇ ਘਰ ਵਾਲੇ ਬੰਦੇ, ਠੀਕ ਆ?
ਬਿਲਕੁਲ ਬਿਲਕੁਲ। ਵੇਖ ਲਓ ਵੀਰ ਜੀ ਹਨਾ।
ਤੇ ਮੁੜ ਕੇ ਜੋ ਆਖੋ ਤੇ ਫਿਰ ਅੱਗੋਂ ਲੜਾਈ ਵਾਲਾ ਕੰਮ ਆ। ਤੇ ਉਦੋਂ ਇਹ ਆ ਵੀ ਆਪਾਂ ਲੈ ਗੱਭਣਾ ਲਓ, ਆਪਣੇ ਘਰੇ ਸੂਣ, ਜੇਰ ਚਾਰ ਪਾਈ ਨਹੀਂ ਪਾਈ ਤਾਂ ਵੀ ਅਗਲੇ ਨੂੰ ਜਿਹੜੀ ਗੱਲ ਹੈ ਉਹ ਦੱਸੀ ਦੀ ਹੈ।
ਗ- ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ। ਬਿਲਕੁਲ ਵੀਰੇ ਬਿਲਕੁਲ।
ਡੰਗਰ ਵਿਕਣ ਨਾ ਵਿਕਣ ਯਾਰ, ਭੈਣ ਚੋ ਕਿਤੇ ਲੈ ਜਾਣਾ ਦੁਨੀਆ ਤੇ ਕੁਛ ਕੱਖ ਨਹੀਂ, ਹਨਾ?
ਬਿਲਕੁਲ ਜੀ ਬਿਲਕੁਲ।
ਤੇ ਮੁੱਲ ਵੀ ਜੀ ਇਹਦਾ ਕਰਨ ਨੂੰ ਅੱਸੀ ਪਚਾਸੀ ਜੋ ਮਰਜੀ, ਇਹ ਵੀ ਪਝੱਤਰ ਹਜ਼ਾਰ ਦੀ ਗਾਂ ਹਾਂ ਨਾ ਹੀ ਦੇਵਾਂਗੇ।
ਅਸਲ ਚੀਜ਼ ਆ। ਹਾਂਜੀ। ਇਹ ਵੀ ਪਝੱਤਰ ਹਜ਼ਾਰ ਦੀ ਹਾਂ ਨਾ ਹੀ, ਪਰ ਵੀਰ ਜੀ ਜਿਹੜਾ ਵੀਰ ਲੈ ਜਾਊਗਾ ਅੱਜ ਨਜ਼ਾਰੇ ਲੁੱਟੂਗਾ।
ਹਾਂ, ਪਝੱਤਰ ਹਜ਼ਾਰ ਦੀ ਬਸ ਬਸ।
ਅੱਜ ਸੇਲ ਵਾਲਾ ਕੰਮ ਹੀ ਆ, ਪਰ ਵੀਰ ਜੀ ਮੰਨਿਆ ਜੀ ਸਹੀ ਗੱਲ ਆ, ਡੇਢ ਡੇਢ ਲੱਖ ਮੰਗਦੇ ਆ ਇਹੋ ਜਿਹੀਆਂ ਬੱਚੀਆਂ।
ਡੇਢ ਡੇਢ ਲੱਖ ਮੰਗਦੇ ਆ। ਚਵਾਈ ਚਵੀ ਪੂਰੀ ਇੱਕ ਵਾਰੀ ਲਿਆ ਕੇ ਧਾਰਾਂ ਮਰਵਾ ਦਈਏ।
ਪਰ ਐ ਵੀ ਚੀਜ਼ਾਂ ਵੀ ਬ੍ਰਾਂਡ ਆ, ਬ੍ਰਾਂਡ। ਵੇਖੋ ਵੀਰੇ
ਖਾਣ ਵੇ ਲੱਗੇ ਹੈ ਕਿ ਨਹੀਂ?
ਕਿੱਲੇ ਗੱਡੇ, ਸਹੀ ਗੱਲ ਆ।
ਇਹਦਾ ਗਾਵਾਂ ਕਾਮਯਾਬ ਕਰਨ ਵਾਲੀਆਂ ਫਾਰਮ ਆਵੇ,
ਬਿਲਕੁਲ ਬਿਲਕੁਲ ਬਿਲਕੁਲ। ਸਹੀ ਗੱਲ ਆ ਵੀਰੇ।
ਹੈ ਕਿ ਨਹੀਂ?
ਦੋਵਾਂ ਮਿੰਟਾਂ ਦੀ ਚਵਾਈ ਵਾਲੀਆਂ ਕਰਮਾਂ ਵਾਲੇ।
ਕੋਈ ਗੱਲ ਹੀ ਨਹੀਂ। ਵੇ ਧਾਰਾਂ ਕਿਹੜੀਆਂ ਕਿਹੜੀਆਂ ਮੋਟੀਆਂ ਧਾਰਾਂ ਵਾ
ਸਹੀ ਗੱਲ ਆ।
ਆ ਫੜ। ਤੇ ਇਹ ਆ ਵੀ ਪਝੱਤਰ ਹਜ਼ਾਰ ਦੀ ਇਹ ਵੀ ਦਵਾਂਗੇ, ਮੁੱਲ ਕਰਨ ਨੂੰ ਅੱਸੀ ਪਚਾਸੀ ਨੱਬੇ ਜੋ ਮਰਜ਼ੀ ਕਰੀ ਜਾਓ ਨਾ।
ਵੇਖੋ ਵੀਰੇ। ਠੀਕ ਹੈ ਵੀਰੇ, ਠੀਕ ਹੈ।
ਉਦਾਂ ਇਹੋ ਜਿਹੀਆਂ ਗਾਵਾਂ ਦਾ ਅੱਗੇ ਵੇਚੀਆਂ ਵੀ ਲੱਖੋਂ ਬਾਹਰ ਵੀ ਵੇਚੀਆਂ, ਮਾਲ ਜੇ ਭਾਅ ਨਾ ਮਿਲਿਆ ਭਾਅ ਨਾ ਦੇਣਾ ਚਾਹੀਦਾ।
ਪ- ਬਿਲਕੁਲ ਵੀਰੇ ਬਿਲਕੁਲ ਜੀ। ਚਲੋ ਕੋਈ ਅੱਛਾ ਜੀ, ਅੱਗੇ ਵੀ ਕਰਮ ਵਾਲੀ ਨੇ ਵੇਖੋ ਪੰਡਾਂ ਹੀ ਪਾਈਆਂ।
ਤੇ ਅੱਗੇ ਆ ਗਈ ਭਾਜੀ ਆ ਵੈੜ, ਇਹਨੂੰ ਅੱਜ ਸੂਈ ਨੂੰ ਵੀਰੇ ਇਹਨੂੰ ਪੰਜਵਾਂ ਦਿਨ ਭਾਜੀ, ਚੌਥਾ ਕੁ ਪੰਜਵਾਂ ਦਿਨ ਸੂਈ ਨੂੰ ਆਹ ਵੱਛੀ ਜੇ ਮਗਰ ਇਹਦੇ ਨਾੜੂ ਨਾਲ ਜੇ ਵੱਛੀ ਦੇ, ਠੀਕ ਆ।
ਠੀਕ ਹੈ ਵੀਰ ਜੀ। ਠੀਕ ਹੈ ਜੀ। ਉਹ ਵੱਛੀ ਆ ਗਈ, ਵੱਛੀ ਆ ਗਈ ਨਾਲ ਹਨਾ।
ਵੱਛੀ ਬਹੁਤ ਟੀਕੇ ਟਾਕੇ ਦੀ ਹੈ, ਥਾਣ ਥੂਣ ਇਹਦਾ ਵੀ ਬਹੁਤ ਕੁਆਲਿਟੀ ਵਾਲਾ ਜੀ।
ਸਹੀ ਗੱਲ ਆ, ਸਹੀ ਗੱਲ ਆ ਜੀ।
ਆ
ਦੇਖੋ
ਆ ਉਹ ਪੁੱਤ ਆਵੇ ਚਵਾਈ ਵੇ, ਚਵਾਈ ਦੀ ਗਾਂ ਨਹੀਂ ਮਾੜੀ ਲੈਣੀ ਹੈ ਕਿ ਨਹੀਂ?
ਸਹੀ ਗੱਲ ਹੈ ਜੀ, ਬਿਲਕੁਲ ਵੀਰੇ ਬਿਲਕੁਲ।
ਆ
ਬਾਕੀ ਕੱਦ ਕੁੱਦ ਫੁੱਲ ਵੱਡੀ ਆ, ਚਵਾਈ ਦੇ ਮੋਟਰ ਹੀ ਆ ਤੇ ਵੀਰੇ ਵੇਖੋ।
ਕੱਦ ਵਿੱਚ ਚਵਾਈ ਵੇ ਲੱਗੀ ਆ ਥਣ ਵੀ ਲੱਗਾ, ਥਣ ਲੱਗਾ ਕਿ ਨਹੀਂ? ਗਿੱਠ ਗਿੱਠ ਪੂਰਾ ਆਵੇ, ਇਹਨੂੰ ਥਣ ਕਹਿੰਦੇ ਇਸ ਥਣ ਕਿਸੇ ਗਾਂ ਦਾ ਵੀ ਨਹੀਂ ਮਾੜਾ ਯਾਰ।
ਸਹੀ ਗੱਲ ਜੇ, ਇਹਨੂੰ ਆਂਦੇ ਜੇ ਗਿੱਟ। ਬਿਲਕੁਲ ਵੀਰੇ ਬਿਲਕੁਲ, ਇਹ ਗੱਲ ਪੱਕੀ ਗੱਲ ਆ ਕਿ ਗਾਂ ਦਾ ਨਹੀਂ ਥਣ ਮਾੜਾ।
ਆ ਫੜ ਲੈ ਜਮਾ ਹੈ ਕਿ ਨਹੀਂ
ਬਾਕੀ ਫਾੜੀ ਵਾਲਾ ਚੱਡਾ ਆ ਗਿਆ ਨਾ।
ਯਾਰ? ਇਹਦੇ ਕੋਲ ਤਿਆਰ ਦੁੱਧ ਵੀਹ ਕਿਲੋ, ਜਿਹੜਾ ਮਰਜੀ ਸੂਰਮਾ ਕੇ ਚੋਗ ਲੈ ਜੇ ਇਹਨੂੰ।
ਅੱਛਾ, ਵੀਹ ਕਿਲੋ ਦੁੱਧ ਇਹਦੇ ਕੋਲ ਤਿਆਰ ਵਾ।
ਵੀਹ ਕਿਲੋ ਦੁੱਧ ਤਿਆਰ ਆ। ਉਨੀ ਕੀ ਮਾੜੀ ਮੋਟੀ ਭਾਲ ਰੱਖਦੀ ਐ, ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਆ।
ਹਾਂਜੀ,
ਦੁੱਧ ਚੰਗੀ ਕਿਸੇ ਦੇ ਫਾਰਮ 'ਚ ਚੱਲ ਗਈ ਤੇ ਤੀਹ ਕਿਲੋ ਗਾਂ ਐਤਕਾਂ ਵੀ ਪਾ ਦੂਗੀ, ਠੀਕ ਹੈ ਨਾ?
ਸਹੀ ਗੱਲ ਆ ਵੀਰੇ, ਬਿਲਕੁਲ ਸਹੀ ਗੱਲ ਆ।
ਫੁੱਲ ਬ੍ਰਾਂਡ ਵੱਡੀ ਆ। ਆਵੇ
ਬ੍ਰਾਂਡ ਆ ਬ੍ਰਾਂਡ।
ਕਿਤੇ
ਕੱਦ ਕੁੱਦ ਹੀ ਵੀਰ ਜੀ ਬੜਾ ਲੱਗਾ ਕਰਮ ਵਾਲੀ ਨੂੰ ਉੱਤੇ।
ਪੂਰਾ ਕੱਦ ਵੇਲਾ ਉਹ ਬੰਦੇ ਦਾ, ਛੇ ਫੁੱਟ ਕੱਦ ਤੇ ਜੋੜ ਨਹੀਂ ਗਾਂ।
ਸਹੀ, ਬੰਦੇ ਦੇ ਸਿਰ ਸਿਰ ਜਿੱਡੀਆਂ ਵਛੀਆਂ ਆ।
ਲਿਆ ਘੁਮਾ ਕੇ
ਆਜੋ ਲੈ ਆਓ ਵੀਰੇ, ਵੇਖੋ ਵੇਖ ਧਿਆਨ ਨਾਲ ਥੋੜਾ ਕਰ ਦੂੰ। ਵੇਖੋ ਵੀਰ ਜੀ ਬੈੜ
ਕਰੋ ਚੈੱਕ
ਖਾਣੇ ਨੂੰ ਲੱਗਾ ਸੰਭਾ, ਅਸਲ ਅਸਲ ਚੀਜ਼ਾਂ ਕੁਆਲਟੀਆਂ ਅੱਜ ਤੇ ਰੇਟ ਬਿਲਕੁਲ ਜਾਇਜ਼।
ਹੈਗਾ ਰੇਟ ਤੇ ਬੱਬਾ ਕੀ ਤੈਨੂੰ ਦੱਸਾਂ, ਦੇਣੀ ਵਾਲੇ ਪਹਿਲੇ ਪਹਿਲੇ ਫੋਨਾਂ ਦੇ ਅੱਗੋਂ ਵੀਰ ਘੱਟ ਵੱਧ ਕਰਨ ਤੇ ਉਹ ਉਹਨਾਂ ਦੀ ਮਰਜ਼ੀ ਭਰਾਵਾ, ਕੀ ਕਿਸੇ ਨੂੰ ਕਹਿ ਸਕਦੇ ਕਿ ਨਹੀਂ?
ਬਿਲਕੁਲ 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 ਵੀਰੇ, ਵੇਖੋ ਇਹ ਤੇ ਗੱਲ ਹੈਗੀ ਵੀਰੇ,
ਕੌਣ ਕਿਸੇ ਦੀ ਮੰਨਦਾ ਜੀ? ਗਾਂ ਵੇਲਾ ਕੱਦ ਕਿੱਡਾ ਹੀ ਕਰਨਾ ਹੈ ਕਿ ਨਹੀਂ? ਕੱਦ ਛੋਟਾ ਤੇ ਨਹੀਂ, ਦਰਿਆ ਕਿ ਨਹੀਂ?
ਬੰਦਾ ਛੋਟਾ ਗਾਂ ਨਹੀਂ ਛੋਟੀ।
ਮੁੱਲ ਕਰਨ ਨੂੰ ਭਾਵੇਂ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਕਰ ਲਾ, ਮੈਂ ਵੀ ਵੱਛੀ ਦਾ ਨੱਬੇ ਪਚਾਨਵੇਂ ਲੋਕ ਲਾਉਣਗੇ, ਪਰ ਆਪਾਂ ਉਹ ਕੰਮ ਹੀ ਨਹੀਂ ਕਰਨੇ।
ਸਹੀ ਗੱਲ ਆ। ਹਾਂਜੀ
ਮੁੱਲ ਇਹਦਾ ਪਚਾਸੀ ਜੋ ਮਰਜ਼ੀ ਨੱਬੇ ਕਰ ਲਈਏ, ਸੱਤਰ ਹਜ਼ਾਰ ਦੀ ਗਾਂ ਦਵਾਂਗੇ ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ। ਅੱਛਾ, ਸੱਤਰ ਹਜ਼ਾਰ ਦੀ ਵੀਰ ਜੀ ਫੁੱਲ ਵੱਡੀ ਵੈੜ ਆ, ਸੱਤਰ ਹਜ਼ਾਰ ਦੀ, ਵੀਹ ਕਿਲੋ ਦੁੱਧ ਤਿਆਰ, ਬੰਦੇ ਦੇ ਸਿਰ ਸਿਰ ਛੇ ਫੁੱਟ ਕੱਦ ਹੋਊ।
ਹਾਂ, ਸੱਤਰ ਹਜ਼ਾਰ ਦੀ ਹੈ ਕਿ ਨਹੀਂ? ਵੀਹ ਕਿਲੋ ਦੁੱਧ ਤਿਆਰ ਆ, ਹੈ ਕਿ ਨਹੀਂ? ਤੇ ਪੂਰੀ ਫੁੱਲ ਵੱਡੀ ਆ।
ਹਾਂਜੀ ਵੀਰੇ।
ਤੇ ਹੁਣ ਆਪਣੇ ਕੋਲ ਦਵਾ ਝੋਟੀ ਇੱਕ,
ਗਾੜੀ। ਅੱਛਾ, ਝੋਟੀ ਆ ਗਈ।
ਝੋਟੀ ਜਿਹੜੀ ਹੈ ਨਾ, ਝੋਟੀ ਆਪਣੇ ਕੋਲ ਭਾਈ ਸੂਈ ਨੂੰ ਅੱਜ ਜੇ ਚੌਥਾ ਕਿ ਪੰਜਵਾਂ ਦਿਨ ਝੋਟੀ ਸੂਈ ਨੂੰ ਆਹ ਕੱਟਾ ਜੇ ਮਗਰ, ਤੇ ਝੋਟੀ ਸੀਲ ਸਾਊ ਇੰਨੀ ਬੜੀ ਆ ਵੀ ਏਦਾਂ ਭਾਵੇਂ ਬੈਗ ਝੋਟੀ, ਬਹੁਤ ਝੋਟੀ ਚੰਗੀ ਠੰਡੀ ਸੀ।
ਹਾਂਜੀ। ਅੱਛਾ ਜੀ, ਚੌਥਾ ਪੰਜਵਾਂ ਦਿਨ ਸੂਈ ਨੂੰ ਆ। ਵੇਖੋ ਵੀਰ ਜੀ। ਠੀਕ ਆ ਵੀਰ ਜੀ। ਸੂਆ ਵੀਰ ਜੀ ਫਿਰ ਇਹ ਕਿੰਨਵਾਂ ਆ ਗਿਆ?
ਸੂਆ ਭਾਜੀ ਦੂਜਾ ਸੂਆ ਜੀ, ਹੈ ਕਿ ਨਹੀਂ?
ਅੱਛਾ, ਦੂਜਾ ਸੂਆ ਆ ਗਿਆ। ਵੇਖੋ ਵੀਰ ਜੀ, ਅਸਲ ਚੀਜ਼ਾਂ ਅਸਲ।
ਬਹੁਤ ਜ਼ਿਆਦੀ ਕੱਟੀ ਚੰਗੀ। ਹਾਂ ਹਾਂ,
ਵੇਖੋ ਕਰਮ ਵਾਲੀ ਥੱਲੇ।
ਤੂੰ ਚੁੱਕ ਲੈਂਦੀ ਝੋਟੀ ਉਹ ਤੇ ਇਹ ਤੋਰਾਂ ਝੋਟੀ।
ਸਹੀ ਗੱਲ ਆ ਵੀਰੇ। ਬਾਕੀ ਪਿੱਠ ਪੁੜੇ ਦੀ ਚੰਗੀ ਮਾਲਕ ਨਾਲ।
ਝੋਟੀ ਕੋ ਵੀਰ ਜੀ ਦੁੱਧ ਆ ਇਸ ਵੇਲੇ ਗਿਆਰਾਂ ਤੋਂ ਬਾਰਾਂ ਕਿਲੋ, ਆਪਾਂ ਦਸ ਕਿਲੋ ਦੱਸ ਕੇ ਦੇਣੀ ਆ।
ਅੱਛਾ ਜੀ,
ਚੋਣ ਪਸਮਾ ਦੀ ਝੋਟੀ ਇੱਕ ਨੰਬਰ ਆ, ਠੀਕ ਆ?
ਦਸ ਕਿਲੋ ਕਿਲੋ। ਸਹੀ ਗੱਲ ਆ ਸਾਹਿਬ ਜੀ।
ਧਾਰ ਪੋਲੀ ਰੂ ਵਰਗੀ ਆ
ਨਜ਼ਾਰੇ ਲਏ ਅੱਜ ਜਿਹੜਾ ਕੋਈ ਵੀਰ ਲੈ ਜਾਏਗਾ ਨਾ।
ਬਸ। ਬਾਕੀ ਪੂਰੀ ਮਹੀਂ ਜੈਡ ਬਲੈਕ ਆ ਆ ਆ ਹੈ ਕਿ ਨਹੀਂ?
ਠੀਕ। ਫੁੱਲ ਵੱਡੀ ਸਿੰਗਲ ਹੱਡੀ ਦੀ ਝੋਟੀ ਆ, ਨਿੱਘਾ ਨਿੱਘਾ ਸਿੰਗਲ ਲੱਗਾ, ਅਸਲ ਜਿਹਨੂੰ ਕਹਿੰਦੇ ਨਾ ਅਸਲ ਚੀਜ਼ਾਂ ਹਰਿਆਣਾ ਉਹ ਜੇ ਇਹ ਤੋਂ ਉੱਤੇ ਤੇ ਹੁਣ ਰੱਬ ਦਾ ਨਾਂ ਹੀ ਜੇ।
ਆ ਬਹੁਤ ਚੰਗੀ ਝੋਟੀ, ਸਿੰਗ ਨਿੱਕਾ, ਸਾਰੇ ਕੰਮ ਚੰਗੇ, ਤਿਆਰ
ਸਹੀ ਗੱਲ ਹੈ ਵੀਰੇ, ਸਾਰੇ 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 ਅੱਖਰ ਹੈਗੇ।
ਸਾਰੇ ਅੱਖਰ ਹੈਗੇ। ਕਾਲੀ ਇੱਕ ਰੰਗ ਆ ਝੋਟੀ, ਕੋਈ ਮੱਥਾ ਬੱਲਾ ਨਹੀਂ, ਕੋਈ ਦੂਜਾ ਤੀਜਾ ਨਹੀਂ, ਬਸ ਪਲੀ ਜੁੜੀ ਫੁੱਲ ਆ ਹਨਾ ਬਸ।
ਸਹੀ ਗੱਲ ਹੈ ਵੀਰੇ, ਸਹੀ ਗੱਲ ਆ। ਸਾਂਭੀ ਸੁੰਭੀ ਵੀਰ ਜੀ ਫਿਰ ਇੱਥੋਂ ਤੇ ਸਾਹ ਦਾ ਪਤਾ ਲੱਗਦਾ।
ਹੈ ਕਿ ਨਹੀਂ? ਬਹੁਤ ਜ਼ਿਆਦਾ ਝੋਟੀ ਚੰਗੀ, ਬਹੁਤ ਜ਼ਿਆਦਾ ਜਿਹਨੂੰ ਕਹਿਣਾ
ਵੇਖੋ ਵੀਰ ਜੀ, ਬਿੰਦੀਆਂ ਵਾਲਾ ਚੱਡਾ ਆ ਗਿਆ ਨਾਲੇ ਹਨਾ। ਕੋਈ ਥਣਾ 'ਚ ਨਹੀਂ ਝੋਟੀ, ਕੋਈ ਹਜੇ ਟਾਈਮ ਕੁਛ ਨਹੀਂ ਹੋਇਆ ਹਨਾ।
ਯਾਰ, ਕੋਈ ਗੱਲ ਹੀ ਨਹੀਂ, ਤੂੰ ਆਪਣੀ ਤਸੱਲੀ ਕਰਕੇ ਭਾਵੇਂ ਕੋਈ ਲੈ ਕੇ ਜਾਵੇ ਯਾਰ, ਆਪਾਂ ਨੂੰ ਉਹੋ ਜਿਹੀ ਕੋਈ ਗੱਲ ਨਹੀਂ ਹੈ ਨਾ।
ਵੇਖੋ, ਬਿਲਕੁਲ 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 ਵੀਰ ਜੀ, ਬਿਲਕੁਲ ਜੀ, ਠੀਕ,
ਚੀਜ਼ਾਂ ਦੇ ਮੁੱਲ ਖਾਣੇ ਆ ਨਾ ਮੇਰੇ ਕਹਿ ਕਹਿ ਦੇ ਦੇਣੇ ਆ।
ਬਿਲਕੁਲ ਜੀ, ਬਿਲਕੁਲ।
ਬਾਕੀ ਇਹ ਆ ਵੀ ਕਰਨਾ ਮਾਲ ਮਹਿੰਗਾ ਵਾ ਯਾਰ, ਜਿੱਥੋਂ ਵੀ ਕਿਸੇ ਭਰਾ ਨੇ ਲੈਣਾ ਆਪਣੀ ਤਸੱਲੀ ਕਰਿਆ ਕਰੋ, ਹੈ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਵੀਰੇ, ਆਪਣੀ ਨਿਰਖ ਪਰਖ ਕਰਕੇ ਚੰਗੀ ਤਰ੍ਹਾਂ ਦੋ ਟਾਈਮ ਚ ਉਹ ਜੇ ਸੂਇਆ ਜਿਹੜਾ ਗੱਭਣ ਡੰਗਰਾਂ ਨੂੰ ਤਿੱਪ ਕੇ ਲਓ ਹਨਾ ਜੀ,
ਬਸ ਗੱਬਣ ਵੀ ਲੈਣਾ ਭਰਾਵਾ ਕਿਸੇ ਤਸੱਲੀ ਵਾਲੇ ਕੋਲ ਲਓ, ਨਹੀਂ ਤੇ ਕੋਈ ਨਹੀਂ ਜੇ ਹਾਲ ਕਿ ਨਹੀਂ।
ਆਪਣੀ ਤਸੱਲੀ ਕਰਕੇ। ਸਹੀ ਗੱਲ ਹੈ, ਬਿਲਕੁਲ ਬਿਲਕੁਲ ਬਿਲਕੁਲ।
ਕੱਲੇ ਨਫੇ ਤੋਂ ਦੁਨੀਆ ਕਹਿ ਦਿੰਦੀ ਵਪਾਰੀਆਂ ਨੂੰ, ਹੈ ਕਿ ਨਹੀਂ?
ਹਾਂ, ਇੱਕ ਘਾਟਾ ਵੀਰ ਜੀ ਜਿਹੜਾ ਪੈ ਗਿਆ ਨਾ, ਪਰ ਇਹ ਘਾਟਾ ਨਹੀਂ ਜੇ ਪੂਰਾ ਹੁੰਦਾ।
ਘਾਟਾ ਇੱਕ ਆਹ ਪਿਆ ਵੇਖ ਤੇਰੇ ਸਾਹਮਣੇ, ਇਹ ਆਹ ਪਿਆ ਈ।
ਚਲੋ ਪੈਸਿਆਂ ਦੀ ਨਹੀਂ ਕੋਈ ਚੱਕਰ, ਪਰ ਜਿਹੜਾ ਚੀਜ਼ਾਂ ਨਾਲ ਪਿਆਰ ਹੋ ਜਾਂਦਾ ਨਾ।
ਆਹ ਫੇਰ
ਆਹ ਵੀਰ ਹੁਣਾਂ ਨੇ ਕੋਈ ਦੋਵਾਂ ਮਹੀਨਿਆਂ ਦੀ ਵੱਛੀ ਲਿਆਂਦੀ ਸੀ ਚੰਗੇ ਫਾਰਮ ਚੋਂ, ਚੰਗੇ ਰਿਕਾਰਡ ਦੀ। ਵੇਖੋ ਵੀਰ ਜੀ ਕਿੱਡੀ ਐ ਹਾਥੀ ਵਰਗੀ ਕਰਤੀ, ਹੁਣ ਆਣ ਕੇ ਵੀਰ ਹੁਣਾਂ ਘਾਟਾ ਪੈ ਗਿਆ, ਪਰ ਵੇਖੋ ਸਾਰੀ ਦਸਾਂ ਮਹੀਨਿਆਂ ਦੀ।
ਦਸਾਂ ਮਹੀਨਿਆਂ ਦੀ ਹਜੇ
ਇੱਥੇ ਬੰਦਾ ਕੀ ਕਰ ਲੂ ਹਨਾ ਜੀ।
ਕੀ ਕਰ ਲੂ ਇਹ, ਦਵਾਈ ਵੀ ਦਸ ਹਜ਼ਾਰ ਦੀ ਲਾਤੀ ਉਹਦੇ ਤੇ।
ਸਹੀ ਗੱਲ ਆ ਵੀਰ ਜੀ, ਚਲੋ ਜਿੰਨੀ ਸੇਵਾ ਹੈ।
ਚਲੋ ਜਿੰਨੀ ਸੇਵਾ ਇਹਦੀ ਕਰਮਾਂ ਵਾਲੀ ਦੀ ਹੈ ਨਾ।
ਹਾਂਜੀ।
ਇੱਕ ਉਹ ਘਾਟਾ ਬੰਨਿਆ ਸੀ, ਉਹ ਵੀ ਭਰਾਵਾਂ ਨੂੰ ਦੇਣਾ ਹੀ ਹੁਣ।
ਅੱਛਾ।
ਇਹ ਸੱਠ ਹਜ਼ਾਰ ਚ ਪੈਣ ਡਈ ਉਹਦੇ, ਇਹਨੂੰ ਮਸਟੈਟਡ ਹੋ ਗਏ ਤੇ ਥਣ ਚ ਧਾਰਾਂ ਰਹਿ ਗਈਆਂ ਥੋੜੀਆਂ ਹੀ, ਆਪਾਂ ਤਿੱਲੜ ਕਰਕੇ ਦੇਣੀ ਆ।
ਅੱਛਾ ਜੀ। ਬਾਕੀ ਤਿੰਨ ਓਕੇ ਆ ਹਨਾ।
ਤਿੰਨ ਥਣ ਜਿਹੜੇ ਸੋਨੇ ਵਰਗੇ ਆ, ਪਰ ਆਪਾਂ ਇਹਨੂੰ ਦੇਣੀ ਤਿਲ ਕਰਕੇ ਆ।
ਠੀਕ ਹੈ ਠੀਕ ਹੈ ਠੀਕ ਹੈ।
ਦੁੱਧ ਹੋਊ ਇਹਦੇ ਕੋਲ ਤੇਰਾਂ ਚੌਦਾਂ ਕਿੱਲੋ, ਬਿਲਕੁਲ ਤਾਜੀ ਸੂਈ ਆ, ਉਹ ਪਰਾਂ ਬੱਚਾ ਬੰਨਿਆ ਇਹਦਾ।
ਠੀਕ ਆ ਜੀ। ਠੀਕ ਆ ਜੀ।
ਠੀਕ ਆ, ਤਿੰਨ ਥਣ ਕਰਕੇ ਆਪਾਂ ਦੇਣੀ ਆ।
ਹਾਂਜੀ।
ਦੇਣੀ ਏਦਾਂ ਵਾ, ਠੰਡੀ ਸੀ ਲੈਂਦੇ ਹੀ ਏਦਾਂ ਭਾਵੇਂ ਥੱਲੇ ਬਹਿ ਜਾਵੇ, ਆਵੇ ਏਦਾਂ ਬਹਿ ਜਾ ਭਾਵੇਂ, ਚਵਾ ਚੂ ਆਵੇ ਤਿੰਨਾਂ ਥਣਾਂ ਦਾ ਹੀ, ਹੈ ਕਿ ਨਹੀਂ?
ਠੀਕ ਆ ਜੀ, ਸਹੀ ਗੱਲ ਆ ਵੀਰ। ਜਵਾਬ ਜਵੂਬ ਦੀਆਂ ਫੁੱਲ ਆ, ਅਸਲ ਚੀਜ਼ਾਂ ਅਸਲ।
ਆਵੇ ਆ ਥਣ ਸੁੱਕੇ ਤਾਂ ਕਰਕੇ ਵੀਰ ਮਰਾਉਂਦੀ ਤੇ ਮਰਾਉਣੇ ਵੀਰ ਨੂੰ ਧਾਰਾਂ ਵੀ।
ਹਾਂਜੀ।
ਤਿੰਨਾਂ ਸਰਪ੍ਰੀਤ ਖੋਲਿਆ, ਤਿੰਨਾਂ ਥਣਾਂ ਚੋਂ ਤਿੰਨਾਂ ਤਿੰਨਾਂ ਥਣਾਂ ਚੋਂ ਵੀ ਦੁੱਧ ਪੰਦਰਾਂ ਸੋਲਾਂ ਕਿੱਲੋ ਪਾ ਦੂਗੀ, ਹੈ ਕਿ ਨਹੀਂ?
ਠੀਕ ਹੈ ਜੀ, ਫੁੱਲ ਵੱਡੀ ਆ ਵੀ। ਪਾਜੋ ਵੀਰੇ ਪਾਜੋ, ਸਹੀ ਗੱਲ ਆ।
ਬੰਦ ਤੇ
ਵੇਖੋ ਵੀਰ ਜੀ ਝੋਟੀ ਨੇ ਥਣ ਕੱਢਿਆ ਕਰਮ ਵਾਲੀ ਨੇ, ਬਾਕੀ ਫੁੱਲ ਵੱਡੀ ਝੋਟੀ ਆ, ਸਿੰਗਲ ਹੱਡੀ ਦੀ।
ਕਰਨਾ ਡੰਗਰ ਨਾ ਚੀਜ਼ ਚੰਗੀ ਲੈ ਲਓ ਹਨਾ, ਤੇ ਸੀਲ ਸਾਊ ਨਾਲੇ ਹੋਵੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਥਣਾਂ ਦਾ ਗੈਪ ਗੂਪ ਬੜਾ ਝੋਟੀ ਦਾ,
ਬਹੁਤ ਜ਼ਿਆਦਾ ਅਸਲ ਚੀਜ਼ ਤੇ ਅਸਲ। ਵੇਖੋ ਵੀਰ ਜੀ ਝੋਟੀ, ਵੇਖੋ ਚਵਾ ਚਵਾ ਇਹਨੂੰ ਵੀ ਗਾਇਆਂ ਵਾਲਾ ਹੀ ਆ ਨਾ।
ਥਣਾਂ ਦਾ ਗੈਪ ਬੜਾ ਪੂਰੀ ਪੋਲੀ ਵੇਲਾ ਝੋਟੀ।
ਬੋਲੀ।
ਸਹੀ ਗੱਲ ਆ ਵੀਰੇ, ਅਸਲ ਚੀਜ਼ਾਂ ਆ।
ਹੈਂ, ਗਾੜ ਵੀ ਝੋਟੀ ਦੀ ਜਿਹੜੀ ਕਿ ਨਹੀਂ ਗਾੜ ਹੈ, ਡੇਢ ਕਿਲੋ ਗਾੜ ਆ, ਡੇਢ ਕਿਲੋ ਗਾੜ ਆ ਮਹੀਂ ਦੀ, ਹੈ ਕਿ ਨਹੀਂ?
ਹਾਂਜੀ। ਅੱਛਾ, ਡੇਢ ਕਿਲੋ ਗਾੜ ਆ ਝੋਟੀ। ਠੀਕ ਹੈ ਜੀ,
ਤੇ ਬਾਕੀ ਵੀਰ ਜੀ ਰੇਟ ਕਰ ਲਓ ਝੋਟੀ ਦਾ, ਭਾਵੇਂ ਡੇਢ ਲੱਖ ਰੁਪਈਆ ਕਰ ਲਓ ਹਨਾ,
ਹਾਂਜੀ।
ਭਾਵੇਂ ਇੱਕ ਪੰਤਾਲੀ ਕਰ ਲਓ, ਝੋਟੀ ਜਿਹੜੀ ਦੇਣੀ ਸਵਾ ਲੱਖ ਰੁਪਈਏ ਦੀ, ਦੇਣੀ ਸਵਾ ਲੱਖ ਦੀ ਆ।
ਹਾਂਜੀ। ਅੱਛਾ, ਦੇਣੀ ਸਵਾ ਲੱਖ ਰੁਪਏ ਦੀ, ਅਸਲ ਚੀਜ਼ ਆ। ਪਰ ਵੇਖੋ ਵੀਰ ਜੀ ਕੀ ਕਰਮ ਵਾਲੀ ਬਣ।
ਹਾਂ, ਮੁੱਲ ਕਰਾਉਣ ਨੂੰ ਜੇ ਕੋਈ ਭਰਾਊ ਆ ਗਏ, ਮੰਨ ਲਾ ਵੀ ਕੋਈ ਭਰਾ ਆਪਾਂ ਨੂੰ ਲੱਖ ਲਾਵੇ, ਇੱਕ ਪੰਜ ਲਾਵੇ, ਤੇ ਉਹ ਵੀ ਗੱਲ ਨਹੀਂ ਜੇ ਹੋਣੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਵੀਰੇ।
ਮੁੱਲ ਪਾਏ ਬਿਲਕੁਲ ਜਨਮਨ ਜਿਹੀ, ਥਣਾ ਦਾ ਫਲਾ ਉਹਨਾਂ ਹੀ ਵੇਲਾ ਚੱਡਾ ਝੋਟੀ ਦਾ ਪਿੱਛੇ ਨੂੰ ਆ ਤੇ ਓਨਾ ਹੀ ਅੱਗੇ ਨੂੰ ਆ, ਠੀਕ ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ, ਆਉਣਾ ਹੀ ਅੱਗੇ ਨੂੰ ਆ। ਸਹੀ ਗੱਲ ਆ ਵੀਰੇ, ਬਿਲਕੁਲ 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 ਵੀਰ ਜੀ ਬਿਲਕੁਲ।
ਐਵੇਂ ਕਹਿਣ ਦੀਆਂ ਗੱਲਾਂ ਨਹੀਂ। ਸਵਾ ਲੱਖ ਦੀ ਝੋਟੀ ਦੇਣੀ ਆ, ਮੁੱਲ ਭਾਵੇਂ ਡੇਢ ਲੱਖ ਕਰ ਲਓ ਤੇ ਭਾਵੇਂ ਪੰਤਾਲੀ ਕਰ ਲਓ, ਚਾਲੀ ਕਰ ਲਓ, ਦੇਣੀ ਹੈ, ਹੈ ਕਿ ਨਹੀਂ?
ਫਾੜੀ ਵਾਲਾ ਚੱਡਾ ਲੱਗਾ ਇਹਨਾਂ ਦੇ ਹਨਾ। ਸਵਾ ਦੀ ਦੇਣੀ ਆ। ਠੀਕ ਹੈ ਵੀਰੇ।
ਅੱਗੇ ਆ ਗਿਆ ਆਇਆ ਨਫਾ, ਹੈ ਕਿ ਨਹੀਂ?
ਹਾਂਜੀ, ਨਫਾ।
ਇਹ ਸੱਠ ਦੀ ਲਈ ਆ, ਇਹ ਕਰਮਾਂ ਵਾਲੀ ਸੱਠ ਦੀ ਲਈ ਆ ਤੇ ਅੱਧ ਚ ਹੀ ਦੇਣੀ ਆ ਤੀਹ ਹਜ਼ਾਰ ਦੀ।
ਸਹੀ ਗੱਲ ਆ। ਹਾਂਜੀ। ਅੱਛਾ, ਤੇਰਾ ਭਲਾ
ਇਹ ਕੋਈ ਲੋੜਵੰਦ ਭਰਾ ਕੋ ਫੋਨ ਲਾ ਦੇ, ਕਿਸੇ ਵੇਲੇ ਉਹਦੇ ਕੋਲ ਨਹੀਂ ਸੱਠ ਸੱਤਰ ਹਜ਼ਾਰ ਰੁਪਈਆ ਖਰਚਿਆ ਜਾਂਦਾ, ਕਿਉਂਕਿ ਸਾਨੂੰ ਜਿੱਦਾਂ ਬੌਲਦ ਨੂੰ ਕੰਨ ਪੈ ਜਾਂਦਾ ਨਾ ਰੇੜੇ ਥੱਲੇ, ਵਪਾਰੀ ਉਹ ਬਣ ਗਏ ਆ, ਹੈਨਾ?
ਵੀਰ ਜੀ, ਪਰ ਅੱਜ ਦੇ ਸਹੀ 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 ਗੱਲ ਆ ਵੀਰੇ, ਸਹੀ ਗੱਲ ਆ। ਹਾਂ ਹਾਂ, ਇਹ ਗੱਲ ਹੈ, ਰੱਖ ਨਹੀਂ ਸਕਦੇ।
ਅਸੀਂ ਇਹਨੂੰ ਰੱਖ ਨਹੀਂ ਸਕਦੇ ਵੀ ਅਗਲੇ ਸੂਬੇ ਵੇਚ ਲਾਂਗੇ, ਹੈਨਾ?
ਬਿਲਕੁਲ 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 ਸਹੀ ਗੱਲ ਹੈ।
ਦੇਣੀ ਦੱਸ ਕੇ ਧਾਰਾਂ ਚ ਆਉਂਦੀ ਆ, ਚੱਲ ਪਏ ਕਿਸੇ ਦੀ ਕਿਸਮਤ ਆ, ਦਵਾਈ ਦੂਈ ਪੂਰੀ ਲਾਤੀ ਆ।
ਨਹੀਂ ਤੇ ਹਨਾ। ਹਾਂਜੀ।
ਆਪਾਂ ਤਿੰਨਾਂ ਥਾਣਾ ਤੇ ਭਾਜੀ ਦੇਣੀ ਜੇ ਤੀਹ ਹਜ਼ਾਰ ਦੀ ਗਾਂ, ਠੀਕ ਆ?
ਠੀਕ, ਲਓ ਜੀ, ਤੀਹ ਹਜ਼ਾਰ ਦੀ ਫੁੱਲ ਵੱਡੀ ਵੈੜ ਆ ਮੱਕੀ।
ਹਾਂ, ਖਜ਼ਾਨੇ ਕੋਲੋਂ ਲਈ ਜੇ ਸਰਪੰਚ ਦੇ ਕੋਲ ਗਿੱਲਾਂ ਵਾਲੀਆਂ,
ਅੱਛਾ, ਗਿੱਲਾਂ ਵਾਲੀਆਂ, ਠੀਕ ਆ ਠੀਕ ਆ। ਵੇਖੋ ਵੀਰ ਜੀ।
ਨਗਦ ਰੁਪਈਆਂ ਨੂੰ ਛੱਲਾ ਚਾੜਿਆ ਉੱਥੇ।
ਠੀਕ ਹੈ ਜੀ, ਠੀਕ ਆ। ਗਿੱਲਾਂ ਵਾਲੀਆਂ ਲਈ ਆ ਸਰਪੰਚ ਸਾਹਿਬ ਕੋਲੋਂ।
ਹਾਂ
ਪਰ ਵੀਰ ਜੀ ਇਹ ਵੀ ਚਲੋ ਕਿਸਮਤ ਆ, ਘਾਟੇ ਵਾਧੇ ਫਿਰ ਵੀਰ ਜੀ ਵਪਾਰੀ ਨੂੰ ਝੱਲਣੇ ਪੈਂਦੇ ਆ।
ਯਾਰ, ਆਪਾਂ ਆਪੇ ਮਹਾਰਾਜ ਕਰਨ ਵਾਲਾ ਕੰਮ। ਨਾੜਾਂ ਵਾਲਾ ਲੇਵਾ ਵੇਖ, ਨਾੜਾਂ ਕਿਦਾਂ ਜਾਲ ਵਿਛਿਆ ਏ, ਹੈ ਕਿ ਨਹੀਂ?
ਬਿਲਕੁਲ ਬਿਲਕੁਲ, ਫੁੱਲ ਫੁੱਲ ਵੀਰ ਜੀ, ਅਸਲ ਅਸਲ ਚੀਜ਼ਾਂ ਆ।
ਤਿੰਨਾਂ ਥਣਾਂ ਦੀ ਫੁੱਲ ਭਾਊ ਗਰੰਟੀ ਜੇ ਦੀ।
ਠੀਕ ਆ ਜੀ।
ਕੋਈ ਇੱਥੇ ਆ ਕੇ ਚੋਲੇ, ਦੁੱਧ ਤੇਰਾਂ ਤੇ ਚੌਦਾਂ ਕਿਲੋ ਗੋਹਾ ਕਰ ਲੈਂਦੇ ਥੱਲੇ, ਦੁੱਧ ਭਾਵੇਂ ਤੇਰਾਂ ਕਿਲੋ, ਕੋਈ ਚੌਦਾਂ ਚੋਲੇ ਆ ਗਏ ਹਨਾ।
ਹਾਂਜੀ, ਵੇਖੋ ਵੀਰ ਜੀ।
ਤੇ ਆਨਲਾਈਨ ਵੀ ਕਿਸੇ ਨੇ ਮੰਗਾਉਣੀ ਹੈ ਤੇ ਬਾਰਾਂ ਕਿਲੋਆਂ ਦੀ, ਦਸ ਬਾਰਾਂ ਕਿਲੋਆਂ ਦੀ ਗਰੰਟੀ ਹੋਊ ਫੁੱਲ, ਹੈ ਕਿ ਨਹੀਂ ਜਿਹੜੀ ਗੱਲ ਕਰ?
ਠੀਕ ਆ ਜੀ, ਬਿਲਕੁਲ ਵੀਰੇ।
ਇਹ ਤੀਹ ਹਜ਼ਾਰ ਨੂੰ ਛੱਲਾ ਚਾੜਨਾ ਜੇ ਬਸ।
ਸਿਰਫ ਤੀਹ ਹਜ਼ਾਰ ਦੀ।
ਹਾਂ, ਤੀਹ ਹਜ਼ਾਰ ਦੀ
ਚਲੋ ਵੀਰ ਜੀ, ਅੱਜ ਤੇ ਜਿਹੜਾ ਵੀਰ ਲੈ ਜਾਊਗਾ ਨਾ ਨਜ਼ਾਰੇ ਲੈ।
ਹੈ ਕਿ ਨਹੀਂ? ਮਾਲ ਸਾਰੇ ਦਾ ਯਾਰ ਭਾਅ ਪਾਇਆ ਵਾ, ਥੋੜਾ ਜਿਹਾ ਨਾ ਮਨ ਮੇਰਾ ਅੱਜ ਅਪਸੈਟ ਜਿਹਾ ਆਇਆ ਵਾ।
ਬਿਲਕੁਲ ਪਾ ਬਿਲਕੁਲ ਬਿਲਕੁਲ
ਤੈਨੂੰ ਪਤਾ ਚੀਜ਼ ਇੱਕ ਸ਼ੌਂਕ ਨਾਲ ਪਾਲੀ ਹੋਵੇ ਤੇ ਇਦਾਂ ਜੇ ਤੇ ਕੁੜੀ ਆ ਕੱਖ ਨਹੀਂ ਚੰਗਾ ਲੱਗਦਾ, ਹੈ ਕਿ ਨਹੀਂ?
ਬਿਲਕੁਲ ਵੀਰੇ, ਬਿਲਕੁਲ। ਨਹੀਂ ਲੱਗਦਾ, ਸਹੀ ਸਹੀ ਗੱਲ ਹੈ।
ਤੇ ਉਹ ਮਨ ਟੁੱਟ ਜਿਹਾ ਜਾਂਦਾ ਵੀ ਇੰਨੀ ਮਿਹਨਤ ਕਰੀ ਦੀ ਹੈ ਨਾ।
ਚਲੋ ਵੀਰੇ ਕੋਈ ਗੱਲ ਨਹੀਂ, ਫੇਰ ਹਨਾ ਮੱਛੀ ਲੈ ਕੇ ਆਪਾਂ।
ਆਹੋ, ਉਹ ਘਰ ਦੇ ਜੀਆਂ ਵਾਂਗੂ ਤੈਨੂੰ ਪਤਾ ਪਿਆਰ ਜਿਹਾ ਪੈ ਜਾਂਦਾ, ਤੇ ਜਦੋਂ ਇਦਾਂ ਕੰਮ ਹੋ ਜੇ ਨਾ ਤੇ ਦਿਲ ਹੀ ਨਹੀਂ ਕਰਦਾ।
ਬਿਲ ਬਿਲਕੁਲ ਬਿਲਕੁਲ।
ਹੁਣ ਮੇਰਾ ਅਸਲ ਅਸਲ ਮੇਰਾ ਰੂਹ ਪਤਾ ਕੀ ਆ ਵੀ ਇਹਨੂੰ ਛੱਡ ਹੀ ਦਈਏ ਧੰਦੇ ਨੂੰ, ਅੱਗੇ ਬਾਹਰੋਂ ਆਏ ਫੇਰ ਚੱਲੀਏ, ਹੈ ਕਿ ਨਹੀਂ?
ਹਾਂਜੀ,
ਖਿੱਚ ਜਾਈਦਾ ਯਾਰ, ਹੈਨਾ?
ਆਹ ਜਿਹੜਾ ਫਿਰ ਵੀਰ ਜੀ ਇਦਾਂ ਦੇ ਘਾਟੇ ਪੈਂਦੇ ਫਿਰ ਨਹੀਂ ਹਨਾ ਮਨ ਮਨ ਤੇ।
ਫਿਰ ਫਾਇਦਾ ਕੋਈ ਨਹੀਂ ਆ। ਆਹ ਗਾਂ ਸਤਾਈ ਅਠਾਈ ਕਿਲੋ ਦੁੱਧ ਆਪਾਂ ਘਰੇ ਚੋਇਆ, ਹੈ ਕਿ ਨਹੀਂ?
ਠੀਕ ਹੈ ਜੀ, ਘਰੇ ਚ ਹੋਇਆ।
ਇਹ ਘਰ ਚੋਈ ਆਪਾਂ ਗਾਂ, ਤੇ ਇਹ ਵੀ ਗਾਂ ਦੇ ਦੇਣੀ ਹੈ ਯਾਰ ਆਪਾਂ, ਹੈ ਕਿ ਨਹੀਂ?
ਠੀਕ ਹੈ ਜੀ। ਇਹ ਵੀ ਦੇ ਦੇਣੀ।
ਇਹਦੇ ਥਣ ਨੇ ਤਿੰਨ ਗਾਂ ਦੇ, ਹੈ ਕਿ ਨਹੀਂ?
ਅੱਛਾ ਜੀ, ਤਿੰਨ ਥਣ ਆ।
ਤੇ ਠੰਡੀ ਸੀਲ ਇਹ ਬੜੀ ਆ, ਤਿੰਨਾਂ ਥਣਾਂ ਦੇ ਵਿੱਚ ਚਵਾ ਪਸਮਾ ਪੂਰਾ ਉਹ ਓਕੇ ਆ।
ਠੀਕ ਹੈ ਜੀ। ਠੀਕ ਆ ਜੀ।
ਹੁਣ ਇਹ ਅੱਠਾਂ ਮਹੀਨਿਆਂ ਦੀ ਭਾਜੀ ਗੱਭਣ ਜੇ, ਇਹਦਾ ਇੱਕ ਮਹੀਨਾ ਰਹਿ ਗਿਆ ਜਾਂ ਚਾਲੀ ਦਿਨ ਮੇਰੇ ਖਿਆਲ ਇੱਥੇ ਜੇ ਇਹਨੂੰ ਸੂਣ ਚ, ਮੈਂ ਤਰੀਕ ਲਿਖੀ ਇਹਦੀ।
ਅੱਛਾ, ਅੱਠਾਂ ਮਹੀਨਿਆਂ ਦੀ ਗੱਭਣ ਆ। ਅੱਛਾ ਜੀ।
ਆ ਆ ਬੱਚਾ ਮਾਰਦਾ ਨਾ ਛਾਲਾਂ ਵੇ, ਪੂਰਾ ਬੱਚਾ ਪੱਕਾ ਏ।
ਹਾਂ, ਸਹੀ ਗੱਲ ਆ।
ਇਹਦਾ ਮਹੀਨਾ ਸੂਣ ਚ ਰਹਿ ਗਿਆ ਜੀ ਆ,
ਆਹ ਵੇਖੋ, ਸਹੀ ਗੱਲ ਹੈ ਜੀ।
ਹਨਾ?
ਹਾਂਜੀ।
ਤੇ ਅੱਠ ਲੀਟਰ ਦੁੱਧ ਆ ਹੁਣ, ਕੱਲ ਦੀ ਬੈਠੀ ਪੈਰੀ ਕਰਦੀ ਏ।
ਠੀਕ ਹੈ ਜੀ। ਅੱਛਾ, ਮਹੀਨਾ ਰਹਿ ਗਿਆ ਤੇ ਅੱਠ ਲੀਟਰ ਦੁੱਧ ਆ ਜੇ ਵੀ।
ਅੱਠ ਲੀਟਰ ਨਾ ਇਹ ਸੁਕਾਉਂਦੀ ਨਹੀਂ।
ਬੱਲੇ ਬੱਲੇ, ਅਸਲ ਚੀਜ਼ਾਂ ਅਸਲ।
ਹਾਂ, ਸਤਾਈ ਕਿਲੋ ਦੁੱਧ ਚੋਇਆ ਯਾਰ ਤਿੰਨਾਂ ਥਣਾਂ ਚੋਂ ਆਪਾਂ ਘਰੇ ਗਾਂ ਲਈ ਆ, ਪਤਾ ਨਹੀਂ ਕਿੰਨਾ ਕਰਮ ਵਾਲੀ ਆਪਾਂ ਨੂੰ ਨੀਰ ਦੇ ਗਈ ਆ,
ਬੱਲੇ ਬੱਲੇ ਬੱਲੇ। ਚਲੋ ਵੀਰ ਜੀ, ਬੜੀ ਵਧੀਆ ਗੱਲ ਆ ਫਿਰ ਵੀ ਹਨਾ।
ਹਨਾ?
ਵੇਖੋ ਕਿੰਨ
ਤੇ ਜਿਹੜੇ ਭਰਾ ਨੇ ਮਤਲਬ ਕਾਰੋਬਾਰ ਚਾਲੂ ਕਰਨਾ ਨਾ, ਜਿੱਦਾਂ ਆਪਣਾ ਦੁੱਧ ਤੋਂ ਆਪਣਾ ਕੰਮ ਸ਼ੁਰੂ ਕਰਨਾ ਆ, ਉਹਦੇ ਵਾਸਤੇ ਜੋੜਾ ਗਾਈਆਂ ਦਾ ਲੈ ਜੇ ਤੇ ਬਹੁਤ ਚੰਗਾ ਰਹੂ, ਠੀਕ ਆ।
ਹਾਂਜੀ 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 ਹਾਂਜੀ। ਸਹੀ ਗੱਲ ਜੇ, ਜੋੜਾ ਕੋਈ ਵੀਰ ਲੈ ਜੇ, ਲਾਹੇਵੰਦ ਆ ਇਹ।
ਉਹ ਤੇ ਆਪਾਂ ਚੋਈ ਨਹੀਂ, ਉਹਦੇ ਆਈ ਆਪਣੇ ਕੋਲ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇਹ ਗਾਂ ਨੂੰ ਆਪਾਂ ਚੋਇਆ ਵਾ, ਇਹ ਤੇ ਲਲਕਾਰਾ ਮਾਰ ਕੇ ਕਹਾਂਗੇ ਵੀ ਅਸੀਂ ਇੰਨਾ ਦੁੱਧ ਚੋਇਆ ਇਹਦੇ ਥੱਲੇ, ਵੇਖੋ ਭਾਵੇਂ ਕੋਈ ਡੈਰੀ ਵੇਖ ਲਿਆ ਆ ਕੇ, ਹੈ ਕਿ ਨਹੀਂ?
ਠੀਕ ਹੈ ਜੀ। ਬਿਲਕੁਲ ਵੀਰੇ, ਬਿਲਕੁਲ। ਠੀਕ ਹੈ ਵੀਰ ਜੀ, ਠੀਕ, ਬਿਲਕੁਲ ਜੀ, ਬਿਲਕੁਲ।
ਅੱਧਾ ਪਿੰਡ ਰਜਾਉਂਦੀ ਰਹੀ ਸਾਰਾ ਇੱਥੇ, ਪੰਜਾਹ ਰੁਪਈਏ ਦੁੱਧ ਜਾਂਦਾ ਇਹਦਾ।
ਅੱਛਾ ਜੀ।
ਤੇ ਫੈਟ ਵੀ ਇਹਦੀ ਪੰਜ ਤੋਂ ਹੁਣ ਵੀ ਭਾਵੇਂ ਕੋਈ ਸੱਜਰ ਹੁਣ ਤੋਕੜ ਹੋ ਗਈ ਹੈ ਨਾ, ਸੱਜਰ ਦਾ ਵੀ ਸੈਂਪਲ ਭਾਵੇਂ ਕਢਾ ਲੇ, ਕਿਉਂਕਿ ਜਰਸੀ ਕ੍ਰੋਸ ਹੈ ਨਾ, ਭਾਵੇਂ ਭੱਠੀ ਚ ਪਾ ਦੇ, ਕਿਤੇ ਗਰਮੀ ਦੀ ਨਹੀਂ ਪਰਵਾਹ ਇਹਨੂੰ, ਠੀਕ ਆ।
ਹਾਂਜੀ। ਚਲੋ ਵੀਰ ਜੀ। ਹਾਂਜੀ, ਜਰਸੀ ਕਰਵਾ ਲਿਆ। ਸਹੀ ਗੱਲ ਆ ਵੀਰ ਜੀ, ਫੁੱਲ ਵੱਡੀ ਆ, ਫੁੱਲ ਬਣਦੀ ਬੁਣਦੀ ਕਰਮ ਵਾਲੀ ਚੰਗੀ ਹੋਣੀ ਆ ਨਾ ਵੀਰੇ।
ਤੇ ਆ ਤੋਰਦੇ ਇਹਨੂੰ ਤੋਰਦੇ, ਜਦੋਂ ਸੂੰਦੀ ਕਿ ਨਹੀਂ ਕਰਨਾ, ਜਿਹੜਾ ਸੱਜਣ ਲੈ ਜਾਊਗਾ, ਜਿਹਦੇ ਕਰਮਾਂ 'ਚ ਨੀਰ ਉਹ ਤੈਨੂੰ ਆਪ ਫੋਨ ਕਰਕੇ ਕਹੂਗਾ ਵੀ ਵਾਕਈ ਗਾਂ ਪਾਈ ਵੀਡੀਓ ਤੇ।
ਹਾਂਜੀ। ਅੱਛਾ ਜੀ।
ਜੇ ਲੇਟ ਲੇਟ ਨਾ ਗਾਂ ਸੂਏ ਤੇ ਗੱਲ ਕਾਹਦੀ ਹੋਈ,
ਲਓ ਜੀ, ਸਹੀ ਗੱਲ ਆ, ਅਸਲ ਚੀਜ਼ਾਂ ਅਸਲ ਵੇਖੋ ਦੁੱਧ ਵਾਲੀ ਨਾੜ ਨੂੜ।
ਹੈ ਕਿ ਨਹੀਂ? ਹੁਣ ਵੀ ਅੱਠ ਕਿਲੋ ਦੁੱਧ ਆ।
ਸਹੀ ਗੱਲ ਆ ਵੀਰ ਜੀ।
ਤੇ ਫਿਰ ਚਵਾਈ ਲੱਗੀ ਇਹਨੂੰ ਕਿਹੜੇ ਗਾਂ ਨੂੰ, ਕੋਈ ਗੱਲ ਹੀ ਨਹੀਂ ਕਰਨ ਵਾਲੀ ਆ।
ਮੋਟਰ ਹੀ
ਹੁਣ ਇਹ ਬਾਹਰ ਲੈ ਜਾ, ਬਾਹਰ ਲੈ ਜਾ,
ਲੈ ਲੈ। ਦੇਖੋ ਵੀਰ ਜੀ, ਫੁੱਲ ਵੱਡੀ ਵਹਿੜ ਆ।
ਇਹ ਚਵਾ,
ਵੇਖੋ ਜਵਾਨ, ਹੀਰਾ ਹੀ ਆ ਤੇ ਹੀਰਾ।
ਠੀਕ ਹੈ ਨਾ? ਹਾਂ
ਸਹੀ ਗੱਲ ਆ ਵੀਰੇ। ਬਾਕੀ ਸੀਲ ਸਲੱਗ ਫੁੱਲ ਆ ਕਰਮ ਵਾਲੀ।
ਯਾਰ, ਭਾਵੇਂ ਦਿਹਾੜੀ ਚ ਦਸਾਂ ਚੋਲਾ ਆਵੇ,
ਨਾੜਾਂ ਵੇਖੋ, ਥਣਾਂ ਤੇ ਵੀ ਨਾੜਾਂ। ਵੇਖਿਓ ਵੀਰ ਜੀ ਮਾੜਾ ਜਿਹਾ।
ਠੀਕ ਹੈ ਨਾ?
ਠੀਕ ਹੈ ਜੀ। ਬਾਕੀ ਵੀਰ ਜੀ ਆਹ ਵੀਰ ਹੁਣਾਂ ਕੋ।
ਇਹ ਇਹ ਜਿਹੜੀ ਵੈੜ ਹੈ ਕਿ ਨਹੀਂ, ਇਹ ਪੈਂਤੀ ਹਜ਼ਾਰ ਦੀ ਵੈੜ ਵੀਰ ਜੀ ਦੇ ਦਾਂਗੇ ਆਪਾਂ, ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ। ਅੱਛਾ, ਪੈਂਤੀ ਹਜ਼ਾਰ ਦੀ ਕਰ ਦਈਏ ਮਾਨਤਾਨ।
ਬਾਂ ਤਾਂ ਦੋ ਹਜ਼ਾਰ ਦਾ ਕਰ ਦਾਂਗੇ ਜਿਹੜੀ ਗੱਲ ਕਹਿਣੀ। ਜੋੜਾ ਕੋ ਲਵੇ ਸੱਠ ਹਜ਼ਾਰ ਦਾ ਯਾਰ,
ਚਲੋ ਠੀਕ। ਲਓ ਜੀ, ਜੋੜਾ ਸੱਠ ਹਜ਼ਾਰ ਦਾ, ਪਰ ਹੈ ਚੀਜ਼ਾਂ ਬ੍ਰਾਂਡ ਆ।
ਹੈ ਕਿ ਨਹੀਂ? ਸੱਠ ਦੀ ਇੱਕ ਇੱਕ ਇਹ ਚੱਜ ਦੀ ਤੇ ਇੱਕ ਵੀ ਨਹੀਂ ਆਉਂਦੀ, ਬਾਕੀ ਦੁੱਧ ਪਾ ਦੇਣਗੀਆਂ ਹੈ ਬਰੀਡ ਵਾਲੀਆਂ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਸੱਠ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਰੁਪਈਆ ਜੇ ਕੋਈ ਆਖੇ ਤੋਂ ਵੀ ਨਹੀਂ ਜਮਾਨ ਹੋਣਾ, ਚਾਹੇ ਕੋਈ ਫੋਨ ਲਾਵੇ ਚਾਹੇ ਨਾ ਲਾਵੇ, ਆਪਾਂ ਨੂੰ ਕੋਈ ਗੱਲ ਨਹੀਂ।
ਬਰੀਡ ਵਾਲੀਆਂ। ਲਓ ਜੀ, ਸੱਠ ਹਜ਼ਾਰ ਦੀਆਂ। ਬਾਕੀ ਵੀਰ ਜੀ ਆਹ ਵੀਰ ਹੁਣਾਂ ਕੋਲ ਪਸ਼ੂ ਆ, ਇੱਥੇ ਆਓ, ਆਪਣੀ ਤਸੱਲੀ ਕਰੋ। ਵੱਡੀਆਂ ਗਾਵਾਂ, ਵਹਿੜਾਂ, ਫਾਰਮ ਵਾਲੀਆਂ, ਜਰਸੀ ਸਾਰੇ ਅੱਜ ਜਿਹੜੇ ਪੀਸ ਹੈਗੇ ਆ, ਹਨਾ ਵੀਰੇ, ਬਾਕੀ ਫੁੱਲ ਵੱਡੀਆਂ ਆ, ਦੁੱਧ ਦੁੱਧ ਚੰਗਾ ਕਰਮ ਵਾਲਿਆਂ ਕੋ। ਬਾਕੀ ਵੀਰ ਜੀ, ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਐਡਰੈਸ ਆਪਣਾ ਵੀਰ ਜੀ ਹੈਗਾ ਜੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਪਿੰਡ ਮਿਸ਼ਰਪੁਰਾ।
ਹਾਂਜੀ, ਹਾਂਜੀ, ਠੀਕ ਹੈ ਜੀ।
ਬਟਾਲੇ ਨਿਕਲਦੇ ਆ ਵੀਰ ਜੀ, ਆਪਣਾ ਤਿੰਨ ਕਿਲੋਮੀਟਰ ਤੇ ਆਉਂਦਾ ਜੀ ਪਿੰਡ ਮਿਸ਼ਰਪੁਰਾ, ਸੱਜੇ ਹੱਥ।
ਠੀਕ ਹੈ ਜੀ।
ਮਹਿਤੇ ਵਾਲੀ ਸਾਈਡ ਤੋਂ ਆਉਂਦੇ ਆ ਖੱਬੇ ਹੱਥ ਜੇ, ਆਪਣਾ ਰਿਲਾਇੰਸ ਪੰਪ ਦੇ ਨਾਲ ਹੀ ਪਿੰਡ।
ਠੀਕ ਹੈ ਜੀ। ਠੀਕ ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਤੇ ਫੋਨ ਨੰਬਰ ਸੱਤ ਸੱਤ ਇੱਕ ਛੇ ਛੇ ਇਕ ਚਾਰ ਪੰਜ ਜ਼ੀਰੋ ਨੌਂ, ਸੱਤ ਸੱਤ ਇੱਕ ਛੇ ਛੇ ਇਕ ਚਾਰ ਪੰਜ ਜ਼ੀਰੋ ਨੌਂ।
ਹਾਂਜੀ,
ਸਤਿ ਸ਼੍ਰੀ ਅਕਾਲ ਚੈਨਲ ਵੇਖਣ ਵਾਲਿਆਂ ਨੂੰ, ਤੇ ਵੱਧ ਤੋਂ ਵੱਧ ਵੀਰ ਜੀ ਚੈਨਲ ਨੂੰ ਕਰਨ ਭਰਾ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਦੱਸਿਆ ਕਰੋ ਮਾਲ ਕਿਦਾਂ ਦਾ, ਹੌਸਲਾ ਵਧਾਈ ਦੀ ਭਰਾ ਨੂੰ ਦਿਆ ਕਰੋ।
ਠੀਕ ਹੈ ਵੀਰੇ, ਸਤਿ ਸ਼੍ਰੀ ਹਾਂਜੀ, ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।